ਇਹ ਪਹਿਲੀ ਸਾਫ਼ ਗੱਲ ਆ, ਜਿਹੜੀਆਂ ਇੱਧਰ ਗੱਲਾਂ ਹੋਈਆਂ ਉਹਦਾ ਵੀ ਮੈਂ ਜਵਾਬ ਦਊਂਗੀ, ਜਿਹੜੀਆਂ ਉੱਧਰ ਹੋਈਆਂ ਉਹਦਾ ਵੀ ਜਵਾਬ ਦਊਂਗੀ।
ਸਾਰੀਆਂ ਗੱਲਾਂ ਦੇ ਜਵਾਬ।
अरे कहना क्या चाहते हो?
ਖੁਸ਼ ਰੱਖਣ ਦੇਵ ਜੀ ਹੋ ਗਏ ਰੈਡੀ, ਨਹਾ ਧੋ ਕੇ ਹੁਣੇ ਜਾ ਰਹੇ ਆਪਣੇ ਕੰਮ ਤੇ।
ਹਾਂ। ਕੋਮਾ ਕਰ ਤੇ।
ਲਿੰਕ
ਕਿਰਨਾ ਬਠਿੰਡਾ ਵਾਲਿਆਂ ਨਾਲ ਭੇਜਿਆ ਤੇ ਮੈਂ ਕਿਹਾ ਭੈਣੇ ਆਪਣਾ ਬਜਟ ਨਹੀਂ ਹੈਗਾ, ਤੇ ਕਹਿੰਦੇ ਚਲੋ ਠੀਕ ਆ। ਉਹਨੇ ਇੰਨਾ ਰੂਡਲੀ ਬਿਹੇਵੀਅਰ 'ਚ ਨਾ ਮੇਰੇ ਨਾਲ ਗੱਲ ਕੀਤੀ ਵੀ ਮੈਨੂੰ।
ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਮੇਰੇ YouTube channel ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਬਿਨਾਂ ਦੇਰੀ ਕਰਦੇ ਹਾਂ ਵੀਡੀਓ ਨੂੰ ਸਟਾਰਟ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਹ ਵੀਡੀਓ 'ਚ ਆਪਾਂ ਗੱਲ ਕਰਾਂਗੇ ਵਿਕਰਮ ਦੀ ਭੈਣ ਅਮਨ ਦੀ। ਇੱਕ ਬਲੌਗ ਦੇ ਵਿੱਚ ਮੇਰੀ ਰੀਸੈਂਟ ਵੀਡੀਓ ਤੁਸੀਂ ਚੈੱਕ ਆਊਟ ਕਰ ਸਕਦੇ ਹੋ। ਉਹਦੇ ਵਿੱਚ ਵਿਕਰਮ ਨੇ ਆਪਦੀ ਭੈਣ ਦੇ ਬਾਰੇ ਕਾਫੀ ਕੁਝ ਬੋਲਿਆ ਵਾ ਵੀ ਉਹਨੇ ਮਤਲਬ ਸਾਡਾ ਹਾਲ ਵਗੈਰਾ ਨਹੀਂ ਪੁੱਛਿਆ, ਸਾਨੂੰ ਕਾਲ ਨਹੀਂ ਕੀਤੀ ਹੈਗੀ ਵੀ ਤੁਸੀਂ ਕਿਵੇਂ ਹੋ, ਤੁਸੀਂ ਘਰ ਚੇਂਜ ਕੀਤਾ ਹੈ ਨਾ, ਅਸੀਂ ਐਡੀ ਪ੍ਰੋਬਲਮ 'ਚ ਫਸੇ ਸੀਗੇ। ਅਤੇ ਉਹਦੇ Reply ਦੇ ਵਿੱਚ ਇਹਦੀ ਭੈਣ ਅਮਨ ਨੇ ਕੁਛ ਗੱਲਾਂ ਕਹੀਆਂ ਨੇਗੀਆਂ ਆਪਦੇ ਬਲੌਗ ਦੇ ਵਿੱਚ। ਸੋ ਆਓ ਦੇਖਦੇ ਹਾਂ ਉਹ ਬਲੌਗ ਦੀਆਂ ਕੁਛ ਕਲਿੱਪਸ ਵੀ ਕੀ ਉਹਨੇ Reply ਕੀਤਾ ਵਾ।
ਸਾਰੇ ਕਹਿੰਦੇ ਸੀ ਕਿ ਤੁਸੀਂ ਉੱਥੇ ਗਏ, ਉਹ ਭਰਾ ਆਪਣੇ ਨੂੰ ਫੋਨ ਕਿਉਂ ਕੀਤਾ, ਭਰਾ ਮੇਰੇ ਨਾਲ ਬਲੌਗ 'ਚ ਗਿਆ ਵੀ ਫੋਨ ਕੀਤਾ। ਮੈਂ ਮੰਮੀ ਨੂੰ ਫੋਨ ਕੀਤਾ ਸੀ, ਭਰਾ ਦਾ ਫੋਨ ਲੱਗਾ ਨਹੀਂ ਸੀ ਤੇ ਮੈਂ ਮੰਮੀ ਵਾਲੇ ਫੋਨ ਤੇ ਕਰ ਲਿਆ ਸੀ। ਮੰਮੀ ਨੂੰ
ਲਓ ਸੁਣ ਲਓ ਜੀ ਹੁਣ ਅਮਨ ਦੀਆਂ ਗੱਲਾਂ। ਇਹ ਕਹਿੰਦੀ ਮੈਂ ਫੋਨ ਕੀਤਾ ਸੀਗਾ ਆਪਦੀ ਮੰਮੀ ਨੂੰ, ਠੀਕ ਆ, ਅਤੇ ਉਹਨਾਂ ਦਾ ਹਾਲ ਚਾਲ ਵਗੈਰਾ ਪੁੱਛਿਆ ਸੀਗਾ। ਅਤੇ ਵਿਕਰਮ ਕਹੀ ਜਾਂਦਾ ਵਾ ਵੀ ਸਾਨੂੰ ਇੱਕ ਵਾਰ ਵੀ ਫੋਨ ਨਹੀਂ ਲਾਇਆ ਹੈਗਾ, ਅਮਨ ਨੇ ਸਾਡਾ ਹਾਲ ਚਾਲ ਨਹੀਂ ਪੁੱਛਿਆ ਹੈਗਾ। ਹੁਣ ਇਹਦਾ ਯਕੀਨ ਕਰੀਏ ਜਾਂ ਉਹਦਾ ਯਕੀਨ ਕਰੀਏ, ਕੌਣ ਸੱਚ ਬੋਲਦਾ ਅਤੇ ਕੌਣ ਝੂਠ ਬੋਲਦਾ, ਇਹ ਤਾਂ ਹੁਣ ਰੱਬ ਹੀ ਜਾਣਦਾ ਵਾ। ਅਤੇ ਪਤਾ ਨਹੀਂ ਤਾਂ ਇਹ ਵਿਊ ਲੈਣ ਦਾ ਚੱਕਰ ਹੁੰਦਾ ਵਾ, ਸਿਰਫ ਵਿਊ ਕਰਕੇ ਆਹ ਕੁਛ ਕਰਦੇ ਨੇ ਵੀ ਸਾਡੇ ਇੱਕ ਦੂਜੇ ਦੇ ਦੋਨੇ ਭੈਣ ਭਾਈਆਂ ਦੇ ਲੋਕ ਵਲੋਗ ਦੇਖਣ, ਇੱਕ ਦਾ ਵਲੋਗ ਦੇਖ ਕੇ ਗੱਲਾਂ ਸੁਣ ਕੇ ਅਗਲਾ ਦੂਜੇ ਦੇ ਵਲੋਗ 'ਤੇ ਵੀ ਜਾਵੇ ਵੀ ਉਹ ਕੀ ਕਹਿੰਦਾ ਵਾ, ਉਹਦਾ ਪੱਖ ਵੀ ਸੁਣੀਏ।
ਮੇਰੀ ਗੱਲ ਸਾਰੀ ਹੋਈ ਸੀ ਤਾਂ ਉਹਨਾਂ ਨੇ ਕਿਹਾ ਸੀ ਸਾਨੂੰ ਘਰ ਮਿਲ ਗਿਆ ਆ, ਤੇ ਬਾਕੀ ਜਿਹੜਾ ਸਿਲੰਡਰ ਉਹ ਵੀ ਮੈਂ ਦੇਣ ਗਈ ਸੀ, ਤੁਸੀਂ ਦੇਖਿਆ ਸੀ ਬਲੌਗ ਤੇ, ਮੈਨੂੰ ਪਤਾ ਸੀ ਤਾਂ ਮੈਂ ਸਿਲੰਡਰ ਦੇਣ ਗਈ ਸੀ।
ਫੋਨ ਤੇ ਗੱਲ ਹੋਈ ਸੀ ਤਾਂ ਸਿਲੰਡਰ ਦੇਣ ਗਏ ਸੀਗੇ ਤੇ ਬਾਕੀ ਕੋਈ ਚੱਕਰ।
ਹਾਂ, ਜਿਹਨਾਂ ਨੇ ਬਲੌਗ ਨਹੀਂ ਦੇਖਿਆ ਉਹ ਦੇਖ ਲਿਓ, ਸਿਲੰਡਰ ਮੈਂ ਦੇਣ ਗਈ ਆ ਪਿਛਲੇ ਬਲੌਗ ਪਿਛਲੇ ਤਿੰਨ ਚਾਰ।
ਵੈਸੇ ਇਹਦੀ ਆਹ ਗੱਲ ਸੁਣ ਕੇ ਤਾਂ ਲੱਗਦਾ ਵਾ ਵੀ ਹਾਂ ਇਹਨੇ ਫੋਨ ਕੀਤਾ ਹੋਊਗਾ, ਕਿਉਂਕਿ ਜੇ ਹੁਣ ਇਹਨੇ ਫੋਨ ਕੀਤਾ ਤਾਂ ਹੀ ਇਹਨੂੰ ਪਤਾ ਲੱਗਿਆ ਵੀ ਉਹਨਾਂ ਨੂੰ ਸਿਲੰਡਰ ਦੀ ਲੋੜ ਹੈਗੀ, ਹੈ ਨਾ, ਜਾਂ ਫਿਰ ਕਿਸੇ ਨੂੰ ਆਪਦੀ ਹੋਰ ਭੈਣ ਤੋਂ ਪਤਾ ਲੱਗ ਗਿਆ ਹੋਣਾ ਵੀ ਉਹਨਾਂ ਨੂੰ ਸਿਲੰਡਰ ਦੀ ਲੋੜ ਹੈਗੀ। ਅਤੇ ਹੁਣ ਇਹ ਦੋ ਗੱਲਾਂ ਹੀ ਹੋ ਸਕਦੀਆਂ ਨੇਗੀਆਂ, ਹੋਰ ਤਾਂ ਕੀ ਹੋ ਸਕਦਾ ਵਾ। ਪਰ ਫੋਨ ਤਾਂ ਮਤਲਬ ਇਹਨੇ ਇਹਦੀ ਕਿਸੇ ਨਾਲ ਤਾਂ ਗੱਲ ਹੋਈ ਆ, ਜਾਂ ਤਾਂ ਇਹਦੀ ਆਪਦੀ ਇਹ ਕਹਿ ਰਹੀ ਆ ਮੇਰੀ ਮੰਮੀ ਨਾਲ ਗੱਲ ਹੋਈ ਆ, ਠੀਕ ਆ, ਅਤੇ ਜੇ ਗੱਲ ਹੋਈ ਆ ਇਹਦੀ ਮੰਮੀ ਨਾਲ ਤਾਂ ਫਿਰ ਉਹਦਾ ਦੱਸਣ ਦਾ ਫਰਜ਼ ਨਹੀਂ ਬਣਦਾ ਸੀ ਵਿਕਰਮ ਨੂੰ ਆਪਦੇ ਮੁੰਡੇ ਨੂੰ ਵੀ ਹਾਂ ਮੈਨੂੰ ਕੁੜੀ ਦਾ ਫੋਨ ਆਇਆ ਸੀ ਅਮਨ ਦਾ ਅਤੇ ਮੈਂ ਉਹਨੂੰ ਸਿਲੰਡਰ ਬਾਰੇ ਕਿਹਾ ਵਾ। ਊਂ ਤਾਂ ਉਹ ਸਾਰਾ ਦਿਨ ਫੋਨ ਨਾਲ ਚੁੰਬੜੀ ਰਹਿੰਦੀ ਆ, ਫੋਨ ਚੱਕੀ ਰੱਖਦੀ ਆ, ਅਤੇ ਆਏਂ ਕਿਵੇਂ ਦੱਸਣਾ ਭੁੱਲ ਗਈ ਉਹ ਵੀ ਮੈਨੂੰ ਫੋਨ ਆਇਆ ਸੀਗਾ ਅਮਨ ਦਾ ਅਤੇ ਉਹ ਹਾਲ ਚਾਲ ਪੁੱਛਦੀ ਸੀ ਅਤੇ ਮੈਂ ਉਹਨੂੰ ਸਿਲੰਡਰ ਬਾਰੇ ਕਿਹਾ।
ਅੱਜ ਜੱਸੂ ਤਿਆਰ ਹੋ ਗਈ ਅੱਜ, ਜੱਸੂ ਆਪਣੀ ਨਾਨੀ ਕੇ ਚੱਲੀ ਅੱਜ। ਅੱਜ ਸਾਨੂੰ ਜਾਣਾ ਪੈਣਾ ਜੀ ਮੰਮੀ ਕੇ, ਤੇ ਉਹਨਾਂ ਨੂੰ ਸਿਲੰਡਰ ਦੇਣ ਜਾਣਾ ਆ, ਕਿਉਂਕਿ ਉਹਨਾਂ ਨੂੰ ਘਰ ਖਾਲੀ ਕਰਨਾ ਪੈ ਗਿਆ, ਜਿਹੜਾ ਉਹਨਾਂ ਦਾ ਘਰ ਸੀ ਨਾ ਉਹ ਹੁਣ ਖਾਲੀ ਕਰਨਾ ਪੈਣਾ ਆ, ਤੇ ਰਾਤ ਦਾ ਉਹਨਾਂ ਨੇ ਸਮਾਨ ਚੱਕਣੀ ਅੰਦਰ, ਉਹਨਾਂ ਨੇ ਕਰ ਦਿੱਤਾ ਕਿ ਨਹੀਂ ਆ ਪਤਾ ਲੱਗਣਾ ਜਾ ਕੇ।
ਕਰ ਦਿੱਤਾ ਫਿਰ ਖਾਲੀ।
ਤੇ ਉਹਨਾਂ ਨੂੰ ਸਿਲੰਡਰ ਦੇਣ ਚੱਲੇ ਆ, ਸਵੇਰੇ ਸਵੇਰੇ ਤਿਆਰ ਹੋ ਗਏ ਆ।
ਤੇ ਜੱਸੂ ਵੀ ਤਿਆਰ ਆ, ਸਹਿਜ ਨੂੰ ਸਕੂਲੋਂ ਆਉਣਾ।
ਇਹ ਕਹਿੰਦੀ ਵੀ ਜਿੱਦਣ ਉਹਨਾਂ ਨੇ ਘਰ ਖਾਲੀ ਕਰਨਾ ਸੀ, ਅਸੀਂ ਉੱਦਣ ਗਏ ਸੀਗੇ ਉਹਨਾਂ ਦੇ, ਅਤੇ ਉੱਦਣ ਹੀ ਅਸੀਂ ਇਹ ਸਿਲੰਡਰ ਦੇ ਕੇ ਆਏ ਹੈਗੇ, ਠੀਕ ਆ। ਅਤੇ ਜਦ ਅਗਲੇ ਉਹ ਘਰੇ ਜਾ ਆਈ, ਸਿਲੰਡਰ ਦੇ ਆਈ, ਸਿਲੰਡਰ ਦੀ ਹੈਲਪ ਕਰ ਆਈ ਜਾ ਕੇ, ਅਤੇ ਅਗਲੇ ਨੇ ਅਗਲੀ ਨੇ ਤੁਹਾਡਾ ਹਾਲ ਚਾਲ ਵੀ ਤਾਂ ਪੁੱਛਿਆ ਹੀ ਹੋਊਗਾ ਵੀ ਭਾਈ ਤੁਸੀਂ ਕਿਵੇਂ ਹੋ, ਕੀ ਗੱਲ ਹੋ ਗਈ, ਕਾਹਤੋਂ ਤੁਹਾਨੂੰ ਮਕਾਨ ਮਾਲਕ ਨੇ ਜਵਾਬ ਦੇ ਤਾ, ਘਰੋਂ ਤੁਹਾਨੂੰ ਨਿਕਲਣ ਲਈ ਕਹਿ ਤਾ, ਤੁਹਾਨੂੰ ਹੋਰ ਘਰ ਦੇਖਣ ਲਈ ਕਹਿ ਤਾ, ਕੀ ਲੋੜ ਪੈ ਗਈ, ਸਾਰਾ ਕੁਛ ਅਗਲੀ ਨੇ ਹਾਲ ਚਾਲ ਹੀ ਹੋ ਗਿਆ, ਹੋਰ ਕੀ ਹੋ ਗਿਆ। ਇਹ ਵਿਕਰਮ ਕਹਿੰਦਾ ਵੀ ਬਹੁਤ ਮੈਨੂੰ ਲੱਗਦਾ ਇਹੀ ਡਰਾਮੇ ਕਰਦਾ ਵਾ ਵਿਕਰਮ ਹੀ, ਅਤੇ ਹੋਰ ਹੁਣ ਅਗਲਾ ਹਾਲ ਚਾਲ ਕਿਵੇਂ ਪੁੱਛਦਾ ਹੁੰਦਾ ਵਾ? ਜਦ ਅਗਲੀ ਘਰੇ ਹੀ ਆ ਗਈ ਤਾਂ ਫਿਰ ਫੋਨ ਵਾਲੀ ਕਸਰ ਕੀ ਰਹਿ ਗਈ? ਫੋਨ ਫੋਨ ਵੱਡੀ ਗੱਲ ਆ ਹੁਣ ਕਿ ਕਿਸੇ ਦੇ ਘਰੇ ਜਾ ਕੇ ਪਤਾ ਲੈ ਕੇ ਆਉਣਾ ਵੱਡੀ ਗੱਲ ਆ? ਜਦ ਅਗਲੀ ਘਰੇ ਹੀ ਆ ਗਈ ਫਿਰ ਫੋਨ ਦੇ ਪਿੱਛੇ ਕਸਰ ਰਹਿ ਗਈ? ਐਵੇਂ ਪਤਾ ਨਹੀਂ ਕਿਉਂ ਇੱਕ ਦੂਸਰੇ ਨੂੰ ਬਦਨਾਮ ਕਰੀ ਜਾਣਾ, ਉਹ ਵੀ ਸੋਸ਼ਲ ਮੀਡੀਆ 'ਤੇ ਜਲੂਸ ਕੱਢੀ ਜਾਣਾ ਇੱਕ ਦੂਜੇ ਦਾ।
ਤੁਸੀਂ ਜੋ ਕਰਦੇ ਹੋ ਪਰਮਾਤਮਾ ਨੂੰ ਤਾਂ ਪਤਾ ਹੀ ਆ। ਇਸ ਕਰਕੇ ਜ਼ਰੂਰੀ ਨਹੀਂ ਹੁੰਦਾ ਹਰ ਗੱਲ ਦੀ ਸਫਾਈ ਹੋਵੇ ਹਰ ਗੱਲ।
ਬਾਕੀ ਉਦਾਂ ਦੀ ਕੋਈ ਗੱਲ ਨਹੀਂ ਹੈਗੀ, ਜਵਾਬ ਸਾਡੇ ਤੋਂ ਹਰੇਕ ਗੱਲ ਦਾ ਹੈਗਾ ਆ, ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਹਾਂ, ਜਿਹੜੀਆਂ ਸਾਡੇ ਘਰੇ ਗੱਲਾਂ ਹੋਈਆਂ ਉਹਨਾਂ ਦਾ ਵੀ ਜਵਾਬ ਸਾਡੇ ਤੋਂ ਹੈਗਾ, ਜਿਹੜੀਆਂ ਉੱਧਰ ਹੋਈਆਂ ਉਹਨਾਂ ਦਾ ਵੀ ਜਵਾਬ ਹੈਗਾ।
ਸਾਰੀਆਂ ਚੀਜ਼ਾਂ ਦਾ ਜਵਾਬ ਹੈਗਾ ਸਾਡੇ ਤੋਂ ਤੇ ਇਦਾਂ ਦਾ
ਬਸ ਅਸੀਂ ਦਈਦਾ ਹੀ ਨਹੀਂ ਉਹ। ਹਾਂ, ਜਿਸਲੇ ਟਾਈਮ ਹੋਊਗਾ ਉਸਲੇ ਦਵਾਂਗੇ ਵੀ। ਜਿਹੜੀਆਂ ਇੱਧਰ ਹੋਈਆਂ, ਇੱਧਰਲੀਆਂ ਦਾ ਵੀ ਤੁਹਾਨੂੰ ਦਵਾਂਗੇ, ਉੱਧਰਲੀਆਂ ਦਾ ਵੀ ਦਵਾਂਗੇ, ਕਿਉਂਕਿ ਹਰ ਵਾਰੀ ਇੱਕ ਬੰਦਾ ਹੀ ਨਹੀਂ ਮਾੜਾ ਹੁੰਦਾ।
ਹਾਂ, ਟਾਈਮ ਆਉਣ ਤੇ ਜਵਾਬ ਦਊ।
ਇਹ ਤਾਂ ਗੱਲ ਇਹਨੇ ਬਿਲਕੁਲ ਸਹੀ ਕਹੀ ਵੀ ਇੱਕ ਬੰਦਾ ਮਾੜਾ ਨਹੀਂ ਹੁੰਦਾ, ਗਲਤੀ ਤਾਂ ਦੋਨੇ ਦੋਨਾਂ 'ਚ ਹੀ ਹੁੰਦੀ ਹੈ ਨਾ, ਦੋਨੇ ਪੱਖ 'ਚ ਥੋੜ੍ਹੀ ਥੋੜ੍ਹੀ। ਅਤੇ ਤਾੜੀ ਤਾਂ ਦੋਨੇ ਹੱਥਾਂ ਨਾਲ ਵੱਜਦੀ ਹੈ, ਇੱਕ ਹੱਥ ਨਾਲ ਤਾਂ ਵੱਜਦੀ ਨਹੀਂ ਹੈਗੀ ਤਾੜੀ। ਚੱਲ ਇਹ 'ਚ ਵੀ ਕੁਛ ਗਲਤੀ ਹੋਊਗੀ, ਉਹਦੇ 'ਚ ਵੀ ਕੁਛ ਗਲਤੀ ਹੋਊਗੀ, ਪਰ ਉਹਦੇ ਵਿਕਰਮ ਤਾਂ ਮਤਲਬ ਐਂ ਗੱਲ ਕਰਦਾ ਹੁੰਦਾ ਵਾ ਅਤੇ ਐਂ ਉਹਨੇ ਗੱਲਾਂ ਕੀਤੀਆਂ ਆਪਦੇ ਬਲੋਗ ਦੇ ਵਿੱਚ ਵੀ ਸਾਰੀ ਗਲਤੀ ਇਹਦੇ ਵਿੱਚ ਹੀ ਹੈਗੀ, ਵੀ ਉਹ ਬਿਲਕੁਲ ਸਹੀ ਹੈਗੇ, ਠੀਕ ਆ, ਕਾਫੀ ਉਹ ਪਰੇਸ਼ਾਨ ਹੈਗਾ ਅਤੇ ਇਹਨੇ ਉਹਦਾ ਹਾਲ ਚਾਲ ਨਹੀਂ ਪੁੱਛਿਆ ਹੈਗਾ।
ਇਹ ਪਹਿਲੀ ਸਾਫ਼ ਗੱਲ ਆ, ਜਿਹੜੀਆਂ ਇੱਧਰ ਗੱਲਾਂ ਹੋਈਆਂ ਉਹਦਾ ਵੀ ਮੈਂ ਜਵਾਬ ਦਊਂਗੀ, ਜਿਹੜੀਆਂ ਉੱਧਰ ਹੋਈਆਂ ਉਹਦਾ ਵੀ ਜਵਾਬ ਦਊਂਗੀ।
ਸਾਰੀਆਂ ਗੱਲਾਂ ਦੇ ਜਵਾਬ,
ਮੇਰੇ ਮੇਰੇ ਦੋ- ਦੋਨਾਂ ਗੱਲਾਂ ਦਾ ਜਵਾਬ ਹੈਗਾ ਆ, ਚਾਹੇ ਇੱਧਰਲੀਆਂ ਚਾਹੇ ਉੱਧਰਲੀਆਂ।
ਹਾਂ, ਜਵਾਬ ਸਾਡੇ ਤੋਂ ਸਾਰੇ ਹੈਗੇ ਆ, ਬਾਕੀ ਕੋਈ ਚੱਕਰ,
ਬਸ ਮੈਂ ਜਵਾਬ ਦਿੰਦੀ ਨਹੀਂ ਕਿਉਂਕਿ ਮੈਂ ਆਪੋ ਉਸ ਪਰਮਾਤਮਾ ਨੂੰ ਛੱਡ ਦਿੰਦੀ ਆ ਕਿ ਉਹ ਪਰਮਾਤਮਾ ਨੂੰ ਪਤਾ।
ਸਾਰੇ ਸਬੂਤ ਸਾਡੇ ਕੋਲ ਹੈਗੇ ਆ, ਕੋਈ ਇੱਦਾਂ ਦਾ ਚੱਕਰ ਨਹੀਂ ਹੈਗਾ।
ਹਾਂ।
ਤੇ ਚਲੋ ਕੋਈ ਗੱਲ ਨਹੀਂ, ਜਿਹੜਾ ਜੋ ਕਰਦਾ ਕਰਨ ਦੋ, ਆਪਾਂ ਤਾਂ ਪਰਮਾਤਮਾ ਦੇ ਨਾਲ ਛੱਡ ਦਈਏ ਕਿ ਪਰਮਾਤਮਾ ਅੱਗੇ ਅਰਦਾਸ ਕਰੀਦੀ ਕਿ ਪਰਮਾਤਮਾ ਸਭ ਦਾ ਭਲਾ ਕਰੀ, ਜੇ ਕੋਈ ਸਾਨੂੰ ਮਾੜਾ ਕਹਿੰਦਾ।
ਚਲੋ ਚੰਗੀ ਗੱਲ ਆ ਵੀ ਤੇਰੇ ਕੋਲੇ ਦੋਨੇ ਪਾਸਿਆਂ ਦੇ ਜਵਾਬ ਹੈਗੇ ਨੇ, ਦੋਨਾਂ ਪਾਸੇ ਦੀਆਂ ਗੱਲਾਂ ਦੀਆਂ, ਪੇਕਿਆਂ ਦੇ ਉੱਧਰ ਜਿਹੜੀਆਂ ਗੱਲਾਂ ਹੋਈਆਂ ਨੇ ਉੱਧਰ ਵੀ ਜਵਾਬ ਹੈਗਾ, ਇੱਧਰਲੀਆਂ ਗੱਲਾਂ ਦਾ ਵੀ ਤੇਰੇ ਕੋਲੇ ਜਵਾਬ ਹੈਗਾ ਵਾ। ਅਤੇ ਉਹ ਤੋਂ ਵੀ ਵੱਡੀ ਗੱਲ, ਚੰਗੀ ਗੱਲ ਇਹ ਹੈਗੀ ਵੀ ਚੱਲ ਠੀਕ ਆ, ਤੂੰ ਚੁੱਪ ਆ, ਤੂੰ ਸਿਆਣਪ ਦਿਖਾ ਰਹੀ ਆ, ਹੈ ਨਾ, ਤੂੰ ਆਪਦੇ ਭਰਾ ਦੀ ਇੱਜ਼ਤ ਰੱਖੀ ਹੋਈ ਹੈਗੀ, ਉਹਦੇ ਵਾਂਗੂ ਸੋਸ਼ਲ ਮੀਡੀਆ 'ਤੇ ਬੋਲ ਬੋਲ ਕੇ ਮਾੜਾ ਉਹਨੂੰ ਜਲੂਸ ਨਹੀਂ ਕੱਢ ਰਹੀ ਹੈਗੀ ਗੀ। ਇੱਥੋਂ ਹੀ ਇਹਨੇ ਦੋਨਾਂ ਭੈਣ ਭਰਾਵਾਂ ਦੇ ਵਿੱਚੋਂ ਮੈਚਿਓਰਿਟੀ ਦਿਖ ਰਹੀ ਹੈ, ਹੈ ਨਾ, ਵੀ ਭੈਣ ਦੇ ਵਿੱਚ ਮੈਚਿਓਰਿਟੀ ਆ ਕਿ ਭਾਈ ਦੇ ਵਿੱਚ ਮੈਚਿਓਰਿਟੀ ਆ। ਅਤੇ ਜਦੋਂ ਜਵਾਬ ਦੇਣਾ ਵੀ ਹੋਇਆ ਤਾਂ ਦੋਨੇ ਜਾਣੇ ਬੈਠ ਕੇ ਭੈਣ ਭਾਈ ਫੈਮਿਲੀ ਮੈਂਬਰਸ ਆਪਸ ਦੇ ਵਿੱਚ ਇੱਕ ਦੂਸਰੇ ਨੂੰ ਜਵਾਬ ਦੇ ਕੇ ਸੌਰਟ ਆਊਟ ਕਰ ਲਿਓ ਜੋ ਵੀ ਤੁਹਾਡੀ ਗੱਲ ਹੋਊਗੀ। ਬਸ ਸੋਸ਼ਲ ਮੀਡੀਆ 'ਤੇ ਜਲੂਸ ਘੱਟ ਕੱਢਿਆ ਕਰੋ। ਲੋਕਾਂ ਨੂੰ ਦੱਸਣ ਦਾ ਕੀ ਮਤਲਬ ਆ ਵੀ ਸਾਡੇ ਵਿੱਚ ਕੀ ਗੱਲ ਹੋਈ ਹੈ, ਕੀ ਨਹੀਂ ਹੋਈ ਹੈਗੀ। ਇਹ ਤੁਹਾਡੇ ਫੈਮਿਲੀ ਮੈਟਰਸ ਨੇ, ਭੈਣ ਭਰਾਵਾਂ 'ਚ ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ, ਠੀਕ ਆ, ਪਰ ਸੋਸ਼ਲ ਮੀਡੀਆ 'ਤੇ ਆ ਕੇ ਜਲੂਸ ਕੱਢਣ ਦੀ ਕੀ ਲੋੜ ਆ?
ਲੋਕਾਂ ਨੂੰ ਕਿਉਂ ਦੱਸਣਾ ਵੀ ਸਾਡੇ ਵਿੱਚ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ। ਤੁਹਾਡੇ ਨਾਲ ਨਾਲ ਲੋਕਾਂ ਦੇ ਨਾਲ ਨਾਲ ਤੁਹਾਡੇ ਰਿਸ਼ਤੇਦਾਰ ਉਹ ਵੀ ਵਲੋਗ ਦੇਖਦੇ ਹੋਣਗੇ, ਉਹਨਾਂ ਨੂੰ ਵੀ ਪਤਾ ਲੱਗਦਾ ਹੋਊ ਵੀ ਇਹਨਾਂ 'ਚ ਮਨ ਮੁਟਾਵ ਚੱਲ ਰਹੇ ਨੇਗੇ। ਸੋ ਇਹ ਕੋਈ ਚੰਗੀ ਗੱਲ ਤਾਂ ਹੈ ਨਹੀਂ ਗੀ।
ਬਾਕੀ ਇਦਾਂ ਕਿ ਜਿਹੜਾ ਸਾਨੂੰ ਛੇੜੂਗਾ ਫਿਰ ਜਵਾਬ ਤਾਂ ਦੇਣਾ ਪੈਣਾ।
ਨਹੀਂ ਸਹੀ ਆ। ਹਾਂ, ਉਹ ਤਾਂ ਦਵਾਂਗੇ ਉਹ ਵੀ, ਪਰ ਮੈਂ ਇਹ ਨਹੀਂ ਕਿ ਹਾਂ ਵੀ ਰੌਲਾ ਪਾਉਂਗੀ, ਮੈਂ ਜਵਾਬ ਲੱਗੀ ਰਹਿਣ। ਜਦੋਂ ਮੈਂ ਦਊਂਗੀ ਫਿਰ ਮੈਂ ਏਦਾਂ ਰੌਲਾ ਪਾ ਕੇ ਥੋੜੀ ਦੇਣਾ।
ਰੌਲਾ ਨਹੀਂ ਪਾਉਣਾ ਅਸੀਂ ਫਿਰ, ਚੁੱਪ ਚਪੀਤੇ ਜਵਾਬ ਹੀ ਦੇਣੇ ਫਿਰ। ਚਲੋ ਕੋਈ ਗੱਲ ਨਹੀਂ।
ਬਾਕੀ ਸਾਡੀ ਕੋਈ ਏਦਾਂ ਦੀ ਗੱਲਬਾਤ ਨਹੀਂ ਹੋਈ ਹੈਗੀ ਕਿ ਵੱਡੇ ਇਸ਼ੂ ਬਣਾ ਲਈਏ, ਨਾ ਉੱਧਰ ਨਾ ਇੱਧਰ। ਪਰ ਹਾਂ,
ਨਿੱਕੀ ਨਿੱਕੀਆਂ ਗੱਲਾਂ ਹੁੰਦੀਆਂ ਨੇ ਘਰਾਂ ਦੇ ਵਿੱਚ, ਕੋਈ ਏਡਾ ਏਡੀਆਂ ਵੱਡੀਆਂ ਗੱਲਾਂ ਨਹੀਂ ਹੈਗੀਆਂ, ਨਿੱਕੀਆਂ ਗੱਲਾਂ ਹੁੰਦੀਆਂ ਰਹਿੰਦੀਆਂ।
ਐਡੀਆਂ ਵੱਡੀਆਂ ਗੱਲਾਂ ਨਹੀਂ ਹੈਗੀਆਂ, ਜਾਂ ਮੇਰਾ ਮੇਰਾ ਭਰਾ ਮੇਰੇ ਨਾਲ ਲੜਿਆ ਜਾਂ ਮੈਂ ਉਹਨਾਂ ਲੜਿਆ, ਏਦਾਂ ਦੀ ਕੋਈ ਗੱਲਬਾਤ ਨਹੀਂ ਹੋ। ਤੇ ਬਸ ਥੋੜਾ ਟਾਈਮ ਹੀ ਨਹੀਂ ਲੱਗਦਾ ਹੈਗਾ ਕਿਤੇ ਵੀ ਜਾਣ ਦਾ।
क्या बात है सर, क्या बात है सर।
ਹੁਣ ਇਸ ਗੱਲ ਬਾਰੇ ਲੋਕਾਂ ਨੂੰ ਤਾਂ ਕੀ ਪਤਾ ਵੀ ਤੁਹਾਡੇ ਵਿੱਚ ਕੋਈ ਛੋਟੀ ਮੋਟੀ ਗੱਲ ਹੋਈ ਹੈ ਜਾਂ ਕੋਈ ਵੱਡੀ ਗੱਲ ਹੋਈ ਹੈ। ਇਹ ਤਾਂ ਤੁਹਾਨੂੰ ਆਪਸ ਦੇ ਵਿੱਚ ਹੀ ਪਤਾ ਵਾ, ਠੀਕ ਆ, ਵੀ ਛੋਟੀ ਗੱਲ ਹੋਈ ਹੈ ਜਾਂ ਵੱਡੀ ਗੱਲ ਹੋਈ ਹੈ। ਜੇ ਕੋਈ ਛੋਟੀ ਮੋਟੀ ਗੱਲ ਹੋਈ ਹੈ ਤਾਂ ਆਪਦੇ ਭਰਾ ਦਾ ਵਲੋਗ ਦੇਖ ਕੇ ਉਹਨੂੰ ਫੋਨ ਲਾ ਕੇ ਸਮਝਾ ਵੀ ਕਿਉਂ ਸੋ ਸੋਸ਼ਲ ਮੀਡੀਆ 'ਤੇ ਤੂੰ ਜਲੂਸ ਕੱਢਣ ਲੱਗਿਆ ਹੋਇਆ ਵਾ, ਕਹਿ ਕਹਿ ਕੇ ਮੈਨੂੰ ਫੋਨ ਨਹੀਂ ਕੀਤਾ, ਮੇਰਾ ਹਾਲ ਚਾਲ ਨਹੀਂ ਪੁੱਛਿਆ ਹੈਗਾ।
ਜਿਸ ਲਈ ਜਾਵਾਂਗੀ, ਹਾਂ, ਜਿਸ ਲਈ ਜਾਣਾ ਪੈਣਾ ਉਸ ਲਈ ਜਾਊਂਗੀ ਵੀ। ਹਾਂ, ਜੇ ਕਹਿੰਦੇ ਆ ਕਿ ਨਾ ਆਓ ਫਿਰ ਮੈਂ ਨਾ ਜਾਊਂਗੀ।
ਹਮ।
ਜੇ ਹੁਣ ਜੇ ਅਗਲਾ ਬੰਦਾ ਕਹੂਗਾ ਕਿ ਨਹੀਂ ਆਉਣਾ ਤੁਸੀਂ ਸਾਡੇ ਘਰੇ, ਫਿਰ ਮੈਂ ਨਾ ਜਾਊਂਗੀ। ਜੇ ਅਗਲੇ ਬੰਦੇ ਕਹੂਗੇ ਤੁਸੀਂ ਆਓ ਅਸੀਂ ਆਪਣੇ।
ਬਾਕੀ ਆਪਾਂ ਆਟਾ ਜਿਹੜਾ ਚੰਗੀ ਤਰ੍ਹਾਂ ਗੁੰਨ ਦਿੱਤਾ ਗੁੱਸੇ।
क्या सोच है रे तेरी, मानना।
ਵੈਸੇ ਇਹਦੀ ਆਹ ਗੱਲ ਤੋਂ ਤਾਂ ਇੰਨਾ ਕੁ ਕਲੀਅਰ ਹੋ ਗਿਆ ਵੀ ਇਹਨੇ ਵਲੋਗ ਤਾਂ ਆਪਦੇ ਭਰਾ ਦਾ ਦੇਖਿਆ ਵਾ ਵਿਕਰਮ ਦਾ, ਜਿਹੜਾ ਜਿਹੜਾ ਕੁਛ ਵੀ ਉਹ ਵਲੋਗ ਦੇ ਵਿੱਚ ਇਹਨੂੰ ਬੋਲਿਆ ਇਹਦੇ ਬਾਰੇ ਮੰਦਾ ਚੰਗਾ, ਉਹ ਇਹਨੇ ਸਾਰਾ ਦੇਖਿਆ ਅਤੇ ਤਾਂ ਹੀ ਇਹ ਇਹ ਗੱਲ ਕਹਿ ਰਹੀ ਹੈਗੀ ਵੀ ਜੇ ਅਗਲਾ ਨਹੀਂ ਬੁਲਾਊਗਾ ਘਰੇ ਮੈਂ ਨਹੀਂ ਜਾਊਂਗੀ, ਕਿਉਂਕਿ ਉਹਨੇ ਇਹ ਗੱਲ ਵਲੋਗ ਦੇ ਵਿੱਚ ਕਹੀ ਹੈਗੀ ਵੀ ਮੈਂ ਕਿਸੇ ਨੂੰ ਐਡਰੈਸ ਨਹੀਂ ਦੇਣਾ, ਮੈਂ ਘਰ ਦਾ ਪਤਾ ਨਹੀਂ ਦੱਸਣਾ ਹੈਗਾ। ਅਤੇ ਇਹਨਾਂ ਦੀ ਵੀਡੀਓ 'ਚ ਇੰਨੀ ਕੁ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਕਮਲ ਪਟਿਆਲਾ ਦੇ ਵਲੋਗਸ ਦੀਆਂ ਕੁਛ ਕਲਿੱਪਸ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my new vlog.
ਆਓ ਜੀ।
Bholenath ji ਤੁਹਾਨੂੰ ਸਾਰਿਆਂ ਨੂੰ ਸਦਾ ਸੁਖੀ ਰੱਖਣ, ਖੁਸ਼ ਰੱਖਣ। ਦੇਵ ਜੀ ਹੋ ਗਏ ਰੈਡੀ, ਨਹਾ ਧੋ ਕੇ ਹੁਣੇ ਜਾ ਰਹੇ ਆਪਣੇ ਕੰਮ ਤੇ, ਕੋਮਾ ਕਾਰਾਂ ਤੇ ਹੈ।
ਹਾਂ, ਕੋਮਾ ਕਰਾ ਤੇ। ਹਾਂ,
ਅੱਜ ਕਿੰਨੀਆਂ ਕੰਪਲੇਂਟਾਂ ਨੇ, ਕੀ ਕੀ ਕਰਨਾ ਤੁਸੀਂ?
ਕੁਛ
ਉਹ ਤਾਂ ਚੱਲ ਠੀਕ ਆ ਵੀ ਉਹ ਕੰਮ 'ਤੇ ਚੱਲਿਆ ਵਾ, ਪਰ ਤੂੰ ਨੋਰਮਲ ਬੰਦਿਆਂ ਵਾਂਗੂ ਖੜ੍ਹ ਕੇ ਸਾਈਡ 'ਤੇ ਵੀ ਤਾਂ ਕਹਿ ਸਕਦੀ ਆ, ਗੱਲ ਕਰ ਸਕਦੀ ਆ ਵੀ ਕੰਮ 'ਤੇ ਚੱਲੇ ਹੋ, ਪੁੱਛ ਸਕਦੀ ਹੈਗੀ। ਨੌਨਸੈਂਸ ਵਾਲੀਆਂ ਹਰਕਤਾਂ ਕਰਨ ਦੀ ਕੀ ਲੋੜ ਹੈਗੀ? ਫਿਰ ਇਹ ਕਹਿ ਦਿੰਦੀ ਆ ਲੋਕ ਮੇਰੇ 'ਤੇ ਮਾੜੇ comment ਕਰਦੇ ਆ, ਮਾੜੇ comment ਕਰਦੇ ਆ।
ਚਾਹ ਚੂਹ ਪੀ ਲਿਆ ਕਰੋ, ਮੈਂ ਤੁਹਾਨੂੰ ਦੇਖਿਆ ਹੀ ਨਹੀਂ ਅਸਲ, ਮੈਂ ਹੁਣ ਦੇਖ ਰਹੀ ਹਾਂ ਤੁਸੀਂ ਕੀ ਕੀ ਕਰ।
ਨਹੀਂ। ਹਾਂ,
ਚਾਹ ਪਾਣੀ ਲੱਸੀ ਲੁੱਸੀ ਪੀ ਲਿਆ ਕਰੋ, ਉੱਥੇ ਗਰਮੀ 'ਚ ਧੁੱਪੇ ਬੈਠੇ ਰਹਿੰਦੇ ਆ।
ਪੈਸੇ ਨਹੀਂ ਆਉਂਦੇ, ਚਲੋ।
ਪੈਸੇ ਕੱਢ ਲਿਆ ਕਰੋ ਨਾ।
ਲੈ ਇਹਨਾਂ ਨੂੰ ਜਦੋਂ ਮਰਜ਼ੀ ਦੇਖ ਲਓ, ਇਹ ਗਰੀਬੀ ਦੇ ਰੋਣੇ ਰੋਂਦੇ ਰਹਿੰਦੇ ਹੈਗੇ। ਹੁਣ ਚਾਹ ਪਾਣੀ ਪੀਣ ਨੂੰ ਵੀ ਪੈਸੇ ਹੈ ਨਹੀਂ ਗੇ। ਕਮਲ ਤਾਂ ਇੰਨਾ ਘੁੰਮਦੀ ਫਿਰਦੀ ਰਹਿੰਦੀ ਹੈ, ਖਾਂਦੀ ਪੀਂਦੀ ਆ ਵਧੀਆ, ਕੱਪੜੇ ਲੀੜੇ ਵਧੀਆ ਲੈਂਦੀ ਆ, ਇਹ ਸ਼ੋਪਿੰਗਾਂ ਕਰਦੀ ਆ, ਅਤੇ ਇਹ ਵਿਚਾਰਾ ਦੇਵ ਅੰਕਲ ਕਹਿੰਦਾ ਮੇਰੇ ਕੋਲ ਚਾਹ ਪਾਣੀ ਪੀਣ ਨੂੰ ਵੀ ਪੈਸੇ ਨਹੀਂ ਹੁੰਦੇ ਹੈਗੇ। ਇਹ ਮੈਨੂੰ ਲੱਗਦਾ ਕਮਲ ਨੇ ਲਿਖੀ ਹੋਈ ਸਕ੍ਰਿਪਟ ਸੀ ਵੀ ਮਾੜੀ ਮੋਟੀ ਗਰੀਬੀ ਦਿਖਾਉਣੀ ਵੀ ਜ਼ਰੂਰੀ ਆ ਵਲੋਗਾਂ ਦੇ ਵਿੱਚ, ਫੇਰ ਹੀ ਲੋਕ ਥੋੜ੍ਹੇ ਜਿਹੇ ਇਮੋਸ਼ਨਲ ਹੁੰਦੇ ਨੇ ਅਤੇ ਹੈਲਪ ਕਰਨ ਨੂੰ ਤਿਆਰ ਹੁੰਦੇ ਨੇ।
ਹੋ ਗਿਆ।
ਹਾਂ,
ਤੇ ਜੂਸ ਕਹਿੰਦੇ ਤੇ।
ਅੱਛਾ, ਫੇਰ ਇਹ ਕੀ ਖਾਣ ਲੱਗੇ? ਓ ਮਾਈ ਗॉड, ਕ੍ਰੈਨਬੇਰੀਜ਼।
ਜੇ ਹੁਣ ਤੂੰ ਚਾਹ ਪਾਣੀ ਪੀਣ ਲਈ ਵੀ ਪੈਸੇ ਨਹੀਂ ਕੱਢੇਗਾ, ਫਿਰ ਅਗਲਾ ਤਾਂ ਤੈਨੂੰ ਕੰਜੂਸ ਕਹੂਗਾ ਹੀ, ਹੋਰ ਦੱਸ ਅਗਲਾ ਕੀ ਕਹੂਗਾ? ਅਤੇ ਦੂਸਰੀ ਗੱਲ, ਹੁਣ ਇਹ ਅੱਜ ਕੱਲ੍ਹ ਕਮਲ ਨੂੰ ਇੰਨੇ ਪਿਆਰ ਨਾਲ ਕਿਉਂ ਬੋਲਦਾ, ਇਹਦੀ ਇੰਨੀ ਕਦਰ ਕਾਹਤੋਂ ਕਰਨ ਲੱਗ ਗਿਆ? ਮੈਨੂੰ ਲੱਗਦਾ ਉਹਦੀ ਇਨਕਮ ਵਗੈਰਾ ਵੱਧ ਗਈ YouTube 'ਤੇ, ਪੈਸੇ ਜ਼ਿਆਦਾ ਆਉਣ ਲੱਗ ਗਏ ਅਤੇ ਨਾਲੇ ਹੁਣ ਉਹਨੇ ਇਹਦਾ ਚੈਨਲ ਵੀ ਖੋਲ੍ਹਤਾ, ਇੱਕ ਹੋਰ ਕਮਾਈ ਦਾ ਸਾਧਨ ਇਹਨੂੰ ਬਣਾ ਕੇ ਦੇ ਤਾ।
ਮੈਂ ਕਰ ਰਹੀ ਹਾਂ ਕੰਮ ਕਾਰ ਘਰ ਦਾ, ਵਿਹੜਾ ਵੂੜਾ, ਕੱਪੜੇ। ਉਹ ਦੇਖੋ ਕੋਠਾ ਪੂਰਾ ਭਰਿਆ ਪਿਆ ਕੱਪੜਿਆਂ ਨਾਲ, ਜਿਹੜੇ ਕੱਲ ਧੋਏ ਸੀ, ਤੁਹਾਨੂੰ ਦਿਖਾਉਂਦੀ ਹਾਂ। ਆਹ ਸਾਰੇ ਕੱਪੜੇ ਆ ਜਿਹੜੇ ਮੈਂ ਕੱਲ ਧੋਏ ਸੀਗੇ, ਇਹ ਸਾਰੇ ਕੱਪੜੇ ਆ, ਪੂਰਾ ਕੋਠਾ ਭਰਿਆ ਪਿਆ।
ओ भाई, मारो मुझे, मारो मारो मुझे, मारो मारो।
ਇਹ ਮਾੜੀ ਆਦਤ ਨਹੀਂ ਕਮਲ ਆਂਟੀ ਦੀ ਜਾ ਸਕਦੀ ਹੈਗੀ, ਵਲੋਗ ਦੇ ਵਿੱਚ ਕੱਪੜੇ ਸੁੱਕਣੇ ਪਾਏ ਹੋਏ ਦਿਖਾਉਣੇ। ਨਾਲੇ ਇਹਨੂੰ ਇੰਨਾ ਟੋਕਿਆ ਲੋਕਾਂ ਨੇ ਕਮੈਂਟਾਂ ਦੇ ਵਿੱਚ, ਇਹਦੇ ਰੀਸੈਂਟ ਵਲੋਗਸ ਦੇ ਵਿੱਚ, ਵੀ ਤੂੰ ਨਾ ਇੱਦਾਂ ਕਰਿਆ ਕਰ, ਇੱਦਾਂ ਕੱਪੜੇ ਦਿਖਾਉਣੇ ਚੰਗੇ ਨਹੀਂ ਲੱਗਦੇ ਹੈਗੇ ਗੇ। ਪਰ ਇਹਦੇ 'ਤੇ ਕੰਨ 'ਤੇ ਜੂੰ ਨਹੀਂ ਸਰਕਦੀ ਹੈਗੀ। ਪਤਾ ਨਹੀਂ ਤਾਂ ਇੱਦਾਂ ਦੇ ਕਲਿੱਪਸ ਵਿੱਚ ਪਾ ਕੇ ਇਹਨੂੰ ਵਿਊਜ਼ ਵਗੈਰਾ ਜ਼ਿਆਦਾ ਆਉਂਦੇ ਨੇ। ਹੁਣ ਇਹ ਗੱਲਾਂ ਦਾ ਤਾਂ ਇਹਨੂੰ ਹੀ ਪਤਾ ਹੈ ਨਾ ਵੀ ਇਹ ਵਿਊਜ਼ ਕਿਵੇਂ ਜ਼ਿਆਦਾ ਆਉਂਦੇ ਨੇ ਇਹਦੇ ਵਲੋਗਾਂ ਦੇ ਵਿੱਚ, ਸ਼ਾਇਦ ਤਾਂ ਹੀ ਇਹ ਇੱਦਾਂ ਕਰਦੀ ਹੈ। ਨਹੀਂ ਤਾਂ ਬੰਦਾ ਇੰਨੇ comment ਕਮੈਂਟਾਂ ਦੇ ਵਿੱਚ ਇੰਨੇ ਟੋਕੇ ਜਾਣ ਤੋਂ ਬਾਅਦ ਵੀ ਇੱਦਾਂ ਬੰਦਾ ਕਰੂ, ਸਵਾਲ ਹੀ ਨਹੀਂ ਉੱਠਦਾ ਹੈਗਾ।
ਤੇ ਹਜੇ ਇੱਧਰ ਹੋਰ ਕੱਪੜੇ ਧੁਲ ਰਹੇ ਆ ਔਰ ਇੱਧਰ ਸਪਿਨ ਹੋ ਰਹੇ ਨੇ ਕੱਪੜੇ। ਉਸ ਤੋਂ ਬਾਅਦ ਹਜੇ ਨਵੇਂ ਨਵੇਂ ਸੂਟ ਪਏ ਆ ਹਜੇ ਧੋਣ ਵਾਲੇ।
ਹੁਣ ਇੱਥੇ ਤੁਸੀਂ ਅਕਲ ਦੇਖ ਲਓ ਵੱਡੀ ਸਿਆਣੀ ਦੀ, ਵੀ ਚੱਲਦੀ ਮਸ਼ੀਨ ਨੂੰ ਦੱਸ ਕੌਣ ਹੱਥ ਲਾਉਂਦਾ ਹੁੰਦਾ ਵਾ। ਪਹਿਲੀ ਗੱਲ ਤਾਂ ਕਰੰਟ ਲੱਗ ਸਕਦਾ ਵਾ, ਦੂਸਰੀ ਗੱਲ ਇੱਦਾਂ ਚੱਲਦੀ ਅਤੇ ਜਦੋਂ ਆਪਾਂ ਓਪਨ ਕਰਦੇ ਹਾਂ, ਠੀਕ ਹੈ, ਅਤੇ ਉਹ ਖਰਾਬ ਵੀ ਹੋ ਸਕਦੀ ਹੈਗੀ। ਇਹ ਦੋ ਰੀਜ਼ਨਾਂ ਕਰਕੇ ਬੰਦਾ ਇੱਦਾਂ ਮਸ਼ੀਨ ਆਪਾਂ ਜਦੋਂ ਪਲੱਗ ਲਾਇਆ ਹੁੰਦਾ ਵਾ, ਬੰਦਾ ਹੱਥ ਲਾਉਂਦਾ ਹੀ ਨਹੀਂ ਹੈਗਾ, ਨਾ ਇੱਦਾਂ ਓਪਨ ਕਰਦਾ ਵਾ। ਇਹ ਕਾਮਨ ਗੱਲਾਂ ਕਾਮਨ ਗੱਲਾਂ ਦੇ ਵਿੱਚ ਵੀ ਮਤਲਬ ਕਿ ਇਹ ਆਪਦੇ ਆਪ ਨੂੰ ਰੋਸਟ ਕਰਵਾਉਂਦੇ ਨੇ। ਜਿੰਨੀ ਲੇਪਾ ਪੋਥੀ ਆਪਦੀ ਕਰੀ ਰੱਖਦੀ ਆ, ਆਪਦੇ ਮੂੰਹ ਦੀ ਕਰੀ ਰੱਖਦੀ ਆ, ਜੇ ਇੰਨੀ ਮਾੜੀ ਮੋਟੀ ਇਹ ਘਰ ਦੇ ਜਿਵੇਂ ਕੋਨਿਆਂ ਦੀ ਕਰਵਾ ਲਵੋ, ਜਿੱਥੇ ਸਖਤ ਜ਼ਿਆਦਾ ਜ਼ਰੂਰੀ ਆ, ਜ਼ਿਆਦਾ ਲੋੜ ਆ ਜਿੱਥੇ ਕਰਵਾਉਣ ਦੀ ਸਹੀ ਟਾਈਲਾਂ ਟੂਲਾਂ ਦੀ, ਉੱਥੇ ਕਰਵਾ ਲਓ, ਉੱਥੇ ਮਾੜੇ ਮੋਟੇ ਪੈਸੇ ਲਾ ਲਓ ਕਿ ਹਜੇ ਹਜੇ ਪੈਸੇ ਇੰਨੇ ਆਉਣ ਨਹੀਂ ਲੱਗੇ ਹੈਗੇ।
ਤੇ ਆਹ ਕੱਪੜੇ ਰਹਿ ਗਏ, ਬਸ ਦੋ ਸੂਟ ਰਹਿ ਗਏ, ਇਹ ਨਵੇਂ ਜਿਹੜੇ ਉੱਦਣ ਫੰਕਸ਼ਨ ਤੇ ਪਾਏ ਸੀਗੇ, ਬਸ ਇਹ ਧੋਣ ਵਾਲੇ ਆ। ਤੇ ਇੱਧਰ ਇੱਕ ਨਹੀਂ, ਹਜੇ ਇੱਕ ਉਹ ਸੂਟ ਉਹ ਵੀ ਆ, ਬੈੱਡ ਸ਼ੀਟ ਵੀ ਆ, ਹਜੇ ਕਾਫੀ ਆ। ਹਾਏ, ਮੇਰੇ ਕੱਪੜਿਆਂ ਦਾ ਗਾਹ ਕਦੋਂ ਮੁੱਕੂਗਾ? ਹੁਣ ਨਹੀਂ ਇਕੱਠੇ ਕਰਨੇ, ਬਸ ਆਹ ਕੱਪੜੇ ਨਿਬੜ ਜਾਣ। ਮੈਂ ਤਾਂ ਰੋਜ਼ ਮੈਂ ਰੋਜ਼ ਰੋਜ਼ ਪਹਿਲਾਂ ਵੀ ਧੋਏ ਸੀਗੇ, ਪਤਾ ਨਹੀਂ ਕਿੱਦਾਂ ਇਕੱਠੇ ਹੋ ਗਏ, ਪਤਾ ਹੀ ਨਹੀਂ ਚੱਲਿਆ।
ਬਸ ਹੁਣ ਆਹ ਧੋ ਲਾਂ ਸਾਰੇ, ਗਾਹ ਖਤਮ ਕਰ ਲਾਂ, ਉਸ ਤੋਂ ਬਾਅਦ ਇਕੱਠੇ ਨਹੀਂ ਹੁੰਦੇ। ਚਲੋ ਗਾਇਸ, ਤੁਸੀਂ
ਵੈਸੇ ਇਹ ਤਾਂ ਨਿਰਾ ਝੂਠ ਆ ਤੇਰਾ, ਜੇ ਰੋਜ਼ ਦੇ ਰੋਜ਼ ਧੋਤੇ ਆ ਤੇ ਫਿਰ ਇੰਨੇ ਕੱਪੜੇ ਕਿਵੇਂ ਇਕੱਠੇ ਹੋ ਜਾਣਗੇ? ਇਹ ਤਾਂ ਐਂ ਲੱਗਦਾ ਵਾ ਜਿਵੇਂ ਹਫ਼ਤੇ ਦਸ ਦਿਨਾਂ ਤੋਂ ਕੱਪੜੇ ਨਹੀਂ ਧੋਤੇ ਹੁੰਦੇ, ਜੇ ਜਿਹੜੇ ਹਿਸਾਬ ਨਾਲ ਤੂੰ ਇਕੱਠੇ ਕਰੀ ਬੈਠੀ ਆ। ਪਰ ਟਾਈਮ ਵੀ ਨਹੀਂ ਨਾ ਲੱਗਦਾ ਸੀ ਵਿਚਾਰੀ ਦਾ, ਰੋਜ਼ ਤਾਂ ਕਿਸੇ ਨਾ ਕਿਸੇ ਪਾਸੇ ਉਹਨੂੰ ਤੀਆਂ ਦੇ ਫੰਕਸ਼ਨ ਕੋਈ ਨਾ ਕੋਈ ਆਇਆ ਰਹਿੰਦਾ ਸੀ, ਇਹਨੂੰ ਇਨਵੀਟੇਸ਼ਨ ਆਇਆ ਰਹਿੰਦਾ ਸੀ, ਵਿਚਾਰੀ ਨੂੰ ਜਾਣਾ ਪੈਂਦਾ ਸੀ। ਉਹ ਰੋਜ਼ ਦੀ ਰੋਜ਼ ਜਿਵੇਂ ਜਿਵੇਂ ਸੂਟ ਪਾਈ ਗਈ ਅਤੇ ਬਾਕੀ ਫੈਮਿਲੀ ਮੈਂਬਰਸ ਦੇ ਕੱਪੜੇ ਤਾਂ ਇਕੱਠੇ ਹੋਣੇ ਸੀਗੇ ਫਿਰ ਇੰਨੇ।
ਗਾਇਸ ਯਾਰ, ਗੜਬੜ ਹੋ ਗਈ ਅੱਜ। ਮੈਂ ਕੱਲ ਸ਼ਾਮ ਦੀ ਲੱਗੀ ਹੋਈ ਹਾਂ ਕੱਪੜੇ ਧੋਣ, ਅੱਧੇ ਕੱਲ ਧੋਤੇ, ਅੱਧੇ ਅੱਜ। ਸਵੇਰ ਦੇ ਛੇ ਵਜੇ ਦੀ ਲੱਗੀ ਹੋਈ ਹਾਂ। ਹੋ ਗਏ ਕੱਪੜੇ, ਫਾਈਨਲੀ ਖਤਮ ਹੋ ਗਏ, ਬਸ ਇੱਕ ਸੂਟ ਰਹਿ ਗਿਆ ਨਵਾਂ, ਉਹ ਭਿਉਂਤਾ। ਸਰਫ ਡੁੱਲ ਗਈ, ਉਹ ਮੈਂ ਭਿਉਣ ਲੱਗੀ ਸੀਗੀ ਕਿਉਂਕਿ ਉਹ ਹੱਥ ਨਾਲ ਧੋਣਾ ਸੀਗਾ। ਤੇ ਬਸ ਡੱਬੇ ਦਾ ਢੱਕਣ ਖੁੱਲਾ ਸੀਗਾ, ਸਾਰੀ ਸਰਫ ਡੁੱਲ ਗਈ। ਤੇਰੀ ਸ਼ਰਟ ਵੀ ਭਿਉਂ ਦਿੰਨੀ ਆ ਹਨਾ ਅੰਮ੍ਰਿਤ? ਸਕੂਲ ਵਾਲੇ ਜ਼ਿਆਦਾ ਗੰਦੀ ਆ ਉਹ, ਉਹ ਭਿਉਣੀ ਪੈਣੀ, ਉਹ ਮਸ਼ੀਨ 'ਚ ਨਹੀਂ ਸਾਫ਼ ਹੋਣੀ।
ਕੋਈ ਮੰਨੇ ਨਾ ਮੰਨੇ, ਪਰ ਇੰਨੀ ਇੱਕ ਗੱਲ ਤਾਂ ਪੱਕੀ ਆ ਵੀ ਇਹ ਸਰਫ ਇਹਨੇ ਆਪਦੇ ਆਪ ਡੋਲੀ ਆ, ਆਪੇ ਨਹੀਂ ਡੁੱਲੀ ਹੈਗੀ ਗੀ, ਠੀਕ ਆ। ਇਹ ਸਕਰਿ ਸਕ੍ਰਿਪਟ ਦੇ ਅਕੋਰਡਿੰਗ ਹੋਇਆ ਵਾ ਵੀ ਮੈਂ ਢੱਕਣ ਖੋਲ੍ਹ ਕੇ ਮੈਂ ਸਰਫ ਖੋ ਸਰਫ ਡੋਲੂੰਗੀ ਅਤੇ ਉਹਨੂੰ ਆਪਦੇ ਮੁੰਡੇ ਨੂੰ ਉਹਨੇ ਕੈਮਰਾ ਫੜਾਇਆ ਹੋਇਆ ਵਾ ਅਤੇ ਵੀ ਤੂੰ ਸ਼ੂਟ ਕਰ ਲਈ, ਠੀਕ ਹੈ, ਮੈਂ ਇੱਦਾਂ ਦਿਖਾਊਂਗੀ। ਇਹ ਸਿਰਫ ਇੱਕ ਕੰਟੈਂਟ ਦਾ ਚੱਕਰ ਸੀਗਾ, ਹੋਰ ਕੁਛ ਵੀ ਆਪਦੇ ਆਪ ਨਹੀਂ ਡੁੱਲੀ ਹੈਗੀ ਸਰਫ।
ਇਹਦੀ ਦਿਲਜੀਤ ਦੀ ਸ਼ਰਟ ਵੀ ਦੇ ਦੇ ਮੈਨੂੰ, ਉਹ ਵੀ ਭਿਉਂ ਦੇ। ਅੰਕਲ ਦੀ ਸ਼ਰਟ ਕਿਹਾ ਸੀ, ਪੈਂਟ ਵੀ ਦੇ ਦੇ। ਮੈਂ ਥੱਕ ਚੁੱਕੀ ਹਾਂ ਕੱਪੜੇ ਧੋ ਧੋ ਕੇ, ਧੋ ਧੋ ਕੇ। ਹੁਣੇ ਸ਼ਾਮ ਨੂੰ ਧੋਊਂਗੀ ਕਿਉਂਕਿ ਮੇਰੇ ਢਿੱਡ 'ਚ ਚੂਹੇ ਦੌੜ ਰਹੇ, ਬਹੁਤ ਜ਼ੋਰ ਦੀ ਭੁੱਖ ਲੱਗੀ ਆ। ਸਵੇਰ ਦੇ ਅੱਠ ਵਜੇ ਦੀ ਰੋਟੀ ਖਾਈ, ਸਾਢੇ ਅੱਠ ਵਜੇ ਦੀ ਰੋਟੀ ਖਾਈ ਸੀਗੀ, ਨਾਸ਼ਤਾ ਕੀਤਾ ਸੀ, ਹੁਣ ਵੱਜ ਗਏ ਤਿੰਨ ਔਰ ਕੁਛ ਨਹੀਂ ਖਾਇਆ ਪੀਆ ਮੈਂ, ਵਿੱਚ ਚਾਹ ਤੱਕ ਨਹੀਂ ਪੀਤੀ। ਇੱਧਰ ਮੇਰਾ ਨਵਾਂ ਸੂਟ ਭਿਉਂਤਾ ਹੋਇਆ, ਇੱਧਰ ਬੱਚਿਆਂ ਦੀ ਯੂਨੀਫਾਰਮ।
ਦੱਸ ਹੁਣ ਇੱਥੇ ਇਹਨੂੰ ਬੰਦਾ ਕੋਈ ਕੀ ਕਵੇ ਵੀ ਬਾਥਰੂਮ ਦੇ ਸ਼ੂਟ ਕੌਣ ਕਰਦਾ ਹੁੰਦਾ ਵਾ ਗਾ, ਘੱਟੋ ਘੱਟ ਇੱਥੇ ਤਾਂ ਨਾ ਸ਼ੂਟ ਕਰ। ਉੱਦਾਂ ਦੇ ਚੱਲ ਠੀਕ ਆ ਸ਼ੂਟ ਕੀਤਾ ਵੀ, ਤੇ ਇੱਥੇ ਬੈਠੇ ਗੱਲਾਂ ਵੀ ਕੀ ਕਰ ਰਹੀ ਆ ਖਾਣ ਪੀਣ ਦੀਆਂ। ਹੱਦ ਨਹੀਂ ਹੋਈ ਪਈ ਇਹਦੇ ਵਾਲੀ। ਇੱਥੇ ਬੈਠੀ ਨੂੰ ਇਹਨੂੰ ਦੱਸ ਰੋਟੀ ਪਾਣੀ ਸੁੱਝਦਾ ਵਾ ਵੀ ਮੈਂ ਕੀ ਬਣਾਉਣਾ, ਕੀ ਖਾਣਾ ਵਾ। ਵੀ ਦੱਸ ਘੱਟੋ ਘੱਟ ਬਾਥਰੂਮਾਂ ਦੇ ਵਿੱਚ ਕੈਮਰੇ ਤਾਂ ਨਾ ਲੈ ਕੇ ਜਾਇਆ ਕਰੋ। ਲੋਕ ਇਹਨਾਂ ਨੂੰ ਕਮੈਂਟਾਂ ਦੇ ਵਿੱਚ ਇੰਨੀਆਂ ਲਾਹਨਤਾਂ ਪਾਉਂਦੇ ਆ ਇਹੋ ਜਿਹੀਆਂ ਗੱਲਾਂ ਤੋਂ, ਪਰ ਇਹ ਜਮਾਂ ਨਹੀਂ ਫੀਲ ਕਰਦੇ ਹੈਗੇ ਆਪਦੀ ਇਨਸਲਟ ਵੀ ਸਾਨੂੰ ਕੌਣ ਕੀ ਕਹਿ ਰਿਹਾ, ਕੌਣ ਕੀ ਕਹਿ ਰਿਹਾ ਵਾ।
ਮੇਰੀ ਹਾਲਤ ਦੇਖੋ ਕਿਹੋ ਜਿਹੀ ਹੋਈ ਪਈ ਹੈ। ਤੂੰ ਟੀ-ਸ਼ਰਟ ਕਿਉਂ ਨਹੀਂ ਪਾ ਰਿਹਾ ਇਹ?
ਕਹਿੰਦਾ ਮੇਰੇ ਵੀਡੀਓ ਰੱਖੀ ਹੈ।
ਕਿੱਦਾਂ ਪਿਆ ਵਾ ਇਹਨੂੰ? ਉਹ ਕੀ ਕਰਿਆ ਦੁੱਧ? ਗਾਇਸ, ਅੱਜ ਮੈਂ ਅੱਜ ਮੈਂ ਬਣਾਈ ਆ ਮੈਗੀ ਕਿਉਂਕਿ ਕੁਝ ਬਣਾਉਣ ਦੀ ਹਾਲਤ 'ਚ ਮੈਂ ਹੈ ਨਹੀਂ ਸੀਗੀ, ਬਹੁਤ ਜ਼ਿਆਦਾ ਥੱਕੀ ਹੋਈ ਸੀਗੀ। ਤੇ ਅੱਜ ਮੈਗੀ ਨਾਲ ਕੰਮ ਸਾਰਨਾ ਪੈਣਾ ਤੇ ਨਾਲ ਬਣਾਵਾਂਗੇ ਲੱਸੀ। ਲੱਸੀ ਬਣਾਵਾਂਗੇ ਬੱਚਿਆਂ ਜੋਗੀ। ਵੱਡੀ ਗੜਵੀ ਕਿੱਧਰ ਗਈ? ਡੈਡੀ, ਉਹ ਗੜਵੀ ਤਾਰ ਕੇ ਦਿਓ।
ਤੇ ਹੁਣ ਮੈਂ ਬਣਾਉਂਗੀ ਸਾਰਿਆਂ ਵਾਸਤੇ ਲੱਸੀ। ਪੁਰਾਣਾ ਦੁੱਧ ਕੱਢੀ, ਉਹ ਪਾਉਂਦੇ ਆ ਇਹਦੇ 'ਚ। ਹੋ ਗਿਆ ਗਾਇਸ, ਹੁਣ ਲੱਸੀ।
हे भगवान, ये क्या हो रहा है? मेहरबानी करके मुझे समझाइए, मेरी समझ में कुछ नहीं आ रहा है।
ਮੈਂ ਇਸ ਗੱਲ ਤੋਂ ਹੈਰਾਨ ਆ ਵੀ ਕਮਲ ਦੀ ਜਿਹੜੀ ਆਡੀਅੰਸ ਆ, ਉਹ ਇਹ ਸਭ ਗੱਲਾਂ ਨੋਟ ਨਹੀਂ ਕਰਦੀ ਹੈਗੀ। ਹੁਣ ਇਹ ਉਵੇਂ ਹੀ ਆ ਗਈ, ਠੀਕ ਆ, ਅਤੇ ਹੱਥ ਉਵੇਂ ਸਿਰਫ ਨੋਰਮਲ ਪਾਣੀ ਦੇ ਨਾਲ ਹੀ ਹੱਥ ਧੋ ਕੇ ਆ ਗਈ, ਕੋਈ ਇਹਨੇ ਸਾਬਣ ਨਾਲ ਹੱਥ ਨਹੀਂ ਧੋਤੇ ਹੈਗੇ, ਠੀਕ ਆ। ਮਤਲਬ ਕਿ ਜਿਵੇਂ ਹੁਣ ਇਹ ਕੱਪੜੇ ਵਗੈਰਾ ਧੋ ਰਹੀ ਸੀਗੀ, ਅਤੇ ਫਿਰ ਇੱਕ ਵਾਰੀ ਬੰਦਾ ਸਾਬਣ ਵਗੈਰਾ ਨਾਲ ਤਾਂ ਜਾਂ ਹੈਂਡ ਵਾਸ਼ ਨਾਲ ਹੱਥ ਧੋ ਹੀ ਲੈਂਦਾ ਵਾ, ਸਾਫ਼ ਕਰ ਲੈਂਦਾ ਹੈ ਨਾ, ਫਿਰ ਬੰਦਾ ਕਿਚਨ ਦੇ ਵਿੱਚ ਵੜਦਾ ਵਾ। ਅਤੇ ਦੂਸਰੀ ਗੱਲ, ਹੁਣ ਇਹ ਲੱਸੀ ਬਣਾਉਣ ਲੱਗੀ ਆ ਅਤੇ ਇਹ ਆਈਸ ਕਿਊਬ ਆਈਸ ਕਿਊਬ ਕੱਢ ਕੇ ਲਿਆਈ ਆ ਉਹਦੇ ਵਿੱਚੋਂ, ਫਰਿੱਜ ਦੇ ਵਿੱਚੋਂ, ਅਤੇ ਉਹ ਦੋ ਤਿੰਨ ਨੀਚੇ ਡਿੱਗ ਪਏ ਅਤੇ ਇਹਨੇ ਉਵੇਂ ਚੱਕ ਕੇ ਉਹ ਵਿੱਚ ਸੱਟ ਤੇ। ਕਿੰਨੀ ਹਾਈਜੀਨਿਕ ਤਰੀਕੇ ਨਾਲ ਇਹ ਚੀਜ਼ ਬਣਾਉਂਦੀ ਆ, ਹੈ ਨਾ ਇਹਦੇ। ਅਤੇ ਉਹੀ ਇਹਦੇ ਸਬਸਕ੍ਰਾਈਬਰ ਆ ਕੇ ਇਹ ਦੇਖ ਲੈਣ, ਜਿਹੜੇ ਇਹਦੇ ਸਬਸਕ੍ਰਾਈਬਰ ਆ ਕੇ ਬੈਠ ਕੇ ਆਰਾਮ ਨਾਲ ਖਾਂਦੇ ਪੀਂਦੇ ਨੇ ਨਾ ਇਹਦੇ ਇਹਦੇ ਹੱਥ ਦਾ ਬਣਿਆ ਹੋਇਆ। ਤੁਸੀਂ ਦੇਖੋ ਕਿੰਨੇ ਹਾਈਜੀਨਿਕ ਤਰੀਕੇ ਨਾਲ, ਹੈ ਨਾ, ਕਿੰਨੇ ਅਨਹਾਈਜੀਨਿਕ ਤਰੀਕਾ, ਹਾਈਜੀਨਿਕ ਨਹੀਂ, ਅਨਹਾਈਜੀਨਿਕ ਤਰੀਕੇ ਨਾਲ ਇਹ ਚੀਜ਼ ਬਣਾ ਰਹੀ ਹੈ ਕਿ ਕਿੰਨੀ ਕੁ ਹੈਲਦੀ ਹੈ ਇਹ ਚੀਜ਼, ਕਿੰਨੀ ਕੁ ਸਾਫ਼ ਸੁਥਰੇ ਤਰੀਕੇ ਨਾਲ ਬਣੀ ਹੈ। ਵੀ ਉਹ ਚੱਲ ਠੀਕ ਆ, ਆਈਸ ਕਿਊਬਸ ਡਿੱਗ ਪਏ ਸੀ ਦੋ ਤਿੰਨ, ਠੀਕ ਆ, ਉਹ ਯੂਜ਼ ਕਰਨੇ ਸੀ, ਕੋਈ ਗੱਲ ਨਹੀਂ, ਪਰ ਘੱਟੋ ਘੱਟ ਵੀ ਤੂੰ ਉਹਨੂੰ ਉਹਨਾਂ ਨੂੰ ਪਾਣੀ ਥੱਲੇ ਕਰਕੇ, ਟੂਟੀ ਥੱਲੇ ਕਰਕੇ ਉਹਨਾਂ ਨੂੰ ਧੋ ਤਾਂ ਲੈ, ਫਿਰ ਲੱਸੀ ਦੇ ਵਿੱਚ ਪਾਈ, ਤਾਂ ਕਿ ਜੇ ਮਾੜੀ ਮੋਟੀ ਕੋਈ ਉਹਨਾਂ 'ਤੇ ਕੁਛ ਲੱਗ ਗਿਆ, ਕੋਈ ਮਿੱਟੀ ਵਗੈਰਾ, ਤਾਂ ਸਾਫ਼ ਹੋ ਜੂਗੀ, ਵਾਸ਼ ਹੋ ਜਾਣਗੇ। ਪਰ ਨਹੀਂ, ਉਹ ਵੀ ਚੱਕ ਕੇ ਵਿੱਚ ਸੱਟ ਤੇ।
ਔਰ ਮੰਮੀ ਨੇ ਸਾਨੂੰ ਲਿਆ ਕੇ ਦਿੱਤਾ ਪੀਜ਼ਾ, ਟਰੀਟ ਦਿੱਤੀ ਬੱਚਿਆਂ ਨੂੰ।
ਪੀਜ਼ਾ ਦੀ ਟ੍ਰੀਟ ਦਿੱਤੀ ਹੈ।
ਕੌਣ ਹੈ? ਓਹੋ, ਆ ਕੀ ਕਰ ਲਿਆਂਦਾ ਉਹ?
ਮੈਂ ਪੂਰਾ ਭਜਾਂਦੇ ਸਾਢੇ ਚਾਰ ਹੋ ਗਏ ਮੈਨੂੰ ਜਾਣ ਦੇ। ਮੈਂ ਪੂਰਾ ਭਜਾਂਦਾ ਭਜਾਂਦਾ ਲੱਗਿਆ ਸੀ।
ਹਾਂ, ਉਹ ਅੰਮ੍ਰਿਤ ਨੇ ਨਾ ਗਾਇਜ਼ ਸਾਈਕਲ ਤੇ ਲੈ ਕੇ ਆਂਦਾ ਵਿਚਾਰੇ ਨੇ, ਸਾਈਕਲ ਤੇ ਜਾ ਕੇ।
ਜਿੱਧਰ ਆਪਣੇ ਘਰ ਤੋਂ ਬੜੀਆਂ ਦੀ ਕਿੰਦਰ ਹੈ, ਬੜੀ ਨਦੀ ਤੱਕ ਜ਼ਿਆਦਾ ਹੈ।
ਹੂੰ ਹੂੰ ਉੱਥੋਂ ਵਿਚਾਰਾ ਨਾ ਲੈ ਕੇ ਆਇਆ ਪੀਜ਼ਾ ਇੰਨੀ ਦੂਰੋਂ, ਤਾਂ ਕਰਕੇ ਥੋੜਾ ਜਿਹਾ ਟੇਢਾ ਜਿਹਾ ਹੋ ਗਿਆ। ਚਲੋ ਕੋਈ ਨਾ, ਜਾਣਾ ਤਾਂ ਢਿੱਡ 'ਚ ਹੀ ਹੈ, ਕਿ ਨਹੀਂ? ਹੂੰ ਮੰਮੀ ਖਾਓ। ਤੇ ਇੱਧਰ ਦਲਜੀਤ ਦਾ ਤਾਂ ਫੇਵਰੇਟ ਹੈਗਾ ਹੀ ਆ ਪੀਜ਼ਾ। ਖੁਸ਼ੀ ਖੁਸ਼ੀ ਚੈੱਕ ਕਰੋ ਤੇ ਹੈ।
आज ऑमलेट नहीं है, हल्का ऑमलेट बनेगा।
ਚਲੋ ਖਾਓ। ਮੰਮੀ ਜਦੋਂ ਵੀ ਆਉਂਦੇ ਆ ਉਦੋਂ ਬੱਚਿਆਂ ਲਈ ਕੁਛ ਨਾ ਕੁਛ ਮੰਗਾਉਂਦੇ ਹੀ ਹੈ।
नम नम।
ਚਲੋ ਗਾਇਜ਼, ਮੈਂ ਵੀ ਖਾ ਲਾਂ ਪੀਜ਼ਾ।
Don't do it.
ਇਹਦੀ ਮੰਮੀ ਨੇ ਬੱਚਿਆਂ ਲਈ ਪੀਜ਼ਾ ਲਿਆਂਦਾ, ਚਲੋ ਚੰਗੀ ਗੱਲ ਹੈ, ਠੀਕ ਹੈ, ਨਾਨੀ ਨੂੰ ਹੁੰਦਾ ਹੀ ਹੈ ਜਵਾਕਾਂ ਦਾ, ਆਪਦੇ ਦੋਹਤੇ ਦੋਹਤੀਆਂ ਦਾ। ਅਤੇ ਪਰ ਹੁਣ ਇੱਥੇ ਇਹਨੂੰ ਕਮਲ ਨੂੰ, ਆਪਦੇ ਮੁੰਡੇ ਨੂੰ ਟੋਕਣਾ ਚਾਹੀਦਾ ਸੀਗਾ ਨਾ, ਆਪਦੇ ਵੱਡੇ ਬੇਟੇ ਨੂੰ। ਉਹਨੇ ਸ਼ੂਜ਼ ਲਾਏ, ਠੀਕ ਹੈ, ਬੂਟ ਲਾਹ ਕੇ ਉਹਨੇ ਉਤਾਰ ਕੇ ਉਹ ਹੈਂਡ ਵਾਸ਼ ਵੀ ਨਹੀਂ ਕਰਕੇ ਆਇਆ ਹੈਗਾ ਅਤੇ ਉਵੇਂ ਉਹਨੇ ਪੀਜ਼ੇ ਦਾ ਸਲਾਈਸ ਚੱਕ ਲਿਆ, ਠੀਕ ਆ। ਕਿੰਨੀ ਕੁ ਇਹ ਮਤਲਬ ਵਧੀਆ ਗੱਲ ਆ, ਬੱਚੇ ਨੂੰ ਉੱਥੇ ਇਹਨੂੰ ਟੋਕਣਾ ਚਾਹੀਦਾ ਵਾ ਨਾ ਵੀ ਕੱਲ੍ਹ ਨੂੰ ਹੋਰ ਚਾਰ ਬਾਹਰਲੇ ਬੰਦਿਆਂ 'ਚ ਬੈਠਿਆਂ 'ਚ ਇਹ ਗਲਤੀ ਨਾ ਕਰੇ, ਕਿਉਂਕਿ ਇਹ ਸਭ ਚੀਜ਼ਾਂ ਦੇਖ ਕੇ ਚੰਗੀਆਂ ਨਹੀਂ ਲੱਗਦੀਆਂ ਹੈਗੀਆਂ। ਜੇ ਹੁਣੀ ਨਹੀਂ ਸਿਖਾਓਗੇ ਇਹ ਸਭ ਚੀਜ਼ਾਂ ਤਾਂ ਫਿਰ ਬਾਅਦ ਵਿੱਚ ਕੀ ਉਹ ਕੀ ਮਤਲਬ ਇਹੀ ਸਭ ਉਹਨਾਂ ਦੀਆਂ ਹੈਬਿਟਸ ਬਣ ਜਾਣਗੀਆਂ।
ਪਰ ਮੈਨੂੰ ਲੱਗਦਾ ਇਹਨੇ ਆਪ ਵੀ ਨਹੀਂ ਨੋਟ ਕੀਤੀ ਇਹ ਗੱਲ। ਇਹਨਾਂ ਨੂੰ ਸਿਰਫ ਆਪਦੇ ਵਲੋਗ ਸ਼ੂਟ ਕਰਨ ਦਾ ਹੁੰਦਾ ਵੀ ਸਾਡਾ ਵਲੋਗ ਬਣ ਜਾਵੇ, ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਾ ਰਹਿ ਜਾਵੇ ਵਲੋਗ ਦੇ ਵਿੱਚ, ਕਿਸੇ ਪਾਸੇ ਕੋਈ ਵਿਊਜ਼ ਨਾ ਆਉਣ ਵਾਲਾ ਰੀਜ਼ਨ ਨਾ ਹੋ ਜਾਵੇ। ਉਹ ਕੋਈ ਚੱਕਰ ਨਹੀਂ, ਮਤਲਬ ਵੀ ਜਾਂ ਵਲੋਗ ਇਹਨਾਂ ਨੇ ਰੀਚੈਕ ਕੀਤਾ ਹੋਵੇ, ਇਹਨੇ ਨੋਟ ਕੀਤੀ ਹੋਵੇ ਇਹ ਗੱਲ, ਨਹੀਂ, ਇਹਨਾਂ ਨੂੰ ਕੋਈ ਉਹ ਨਹੀਂ ਹੈਗਾ। ਇਹਨਾਂ ਨੂੰ ਬਸ ਇਹ ਹੁੰਦਾ ਵੀ ਕੋਈ ਕਮੀ ਪੇਸ਼ੀ ਤਾਂ ਨਹੀਂ ਰਹਿ ਗਈ ਸਾਡੇ ਵਲੋਗ ਦੇ ਵਿੱਚ, that's it.
ਕੱਚ ਦੇ ਗਲਾਸ ਮੈਂ ਹੋਰ ਲੈ ਕੇ ਆਉਂਗੀ ਨਵੇਂ, ਕਿਉਂਕਿ ਹੁਣ ਮੈਂ ਇਹਨਾਂ ਤੋਂ ਬੋਰ ਹੋ ਗਈ।
क्या बात है सर, क्या बात है सर।
ਕੋਈ ਨਵੇਂ ਗਲਾਸ ਨਹੀਂ ਲੈ ਕੇ ਆਉਣੇ ਹੈਗੇ ਨੇ। ਇਹ ਮੈਂ ਤੁਹਾਨੂੰ ਆਪਦੇ ਪਿਛਲੀਆਂ ਵੀਡੀਓਜ਼ ਦੇ ਵਿੱਚ ਵੀ ਦੱਸਿਆ ਹੋਇਆ ਵਾ, ਤੁਸੀਂ ਮੇਰੇ ਜਾ ਕੇ ਵੀਡੀਓਜ਼ ਨੂੰ ਚੈੱਕ ਕਰ ਸਕਦੇ ਹੋ। ਇਹ ਸਿਰਫ ਤੇ ਸਿਰਫ ਜਿਹੜੇ ਵਲੋਗਰ ਨੇ ਨਾ, ਇਹ ਜਦੋਂ ਇਹ ਕੋਈ ਚੀਜ਼ ਦਾ ਨਾਮ ਲੈ ਕੇ ਕਹਿੰਦੇ ਹੁੰਦੇ ਆ ਵੀ ਆਹ ਚੀਜ਼ ਲਿਆਉਣ ਵਾਲੀ ਆ, ਲੈ ਕੇ ਆਵਾਂਗੇ, ਇਹ ਲਿਆਉਣੀ ਨਹੀਂ ਹੁੰਦੀ ਇਹਨਾਂ ਨੇ। ਇਹ ਸਿਰਫ ਤੇ ਸਿਰਫ ਇੱਕ ਹਿੰਟ ਦੇਣਾ ਹੁੰਦਾ ਇਹਨਾਂ ਨੇ ਆਪਦੇ ਸਬਸਕ੍ਰਾਈਬਰਸ ਨੂੰ ਵੀ ਜਦੋਂ ਕੋਈ ਹੁਣ ਵਿਜ਼ਿਟ ਕਰੂਗਾ, ਅਗਲੇ ਨੂੰ ਹਿੰਟ ਮਿਲ ਜਾਵੇ ਵੀ ਚੱਲ ਹਾਂ, ਉਹ ਆਹ ਚੀਜ਼ ਕਹਿ ਰਹੇ ਸੀ ਵਲੋਗ ਦੇ ਵਿੱਚ ਵੀ ਲੈਣ ਵਾਲੀ ਆ, ਲਿਆਉਣ ਵਾਲੀ ਆ, ਆਹੀ ਚੀਜ਼ ਲੈ ਚੱਲਣਾ ਗਿਫਟ। ਇਹਨਾਂ ਨੂੰ ਸਿਰਫ ਗਿਫਟਾਂ ਤੱਕ ਹੁੰਦਾ ਵਾ। ਇਹੋ ਜਿਹੀਆਂ ਨੋਰਮਲ ਚੀਜ਼ਾਂ ਤਾਂ ਇਹਨਾਂ ਨੂੰ ਗਿਫਟਾਂ 'ਚ ਹੀ ਮਿਲ ਜਾਂਦੀਆਂ ਨੇ, ਇਹਨਾਂ ਨੂੰ ਨਹੀਂ ਲੋੜ ਪੈਂਦੀ ਹੈਗੀ ਲੈਣ ਲੂਣ ਦੀ। ਹੁਣ ਇਹ ਗਲਾਸ ਇਹਨੇ ਕਹਿ ਤਾ ਨਾ, ਗਲਾਸ ਵੀ ਕਿਸੇ ਨਾ ਕਿਸੇ ਵੱਲੋਂ ਇਹਨੂੰ ਗਿਫਟ ਦੇ ਵਿੱਚ ਮਿਲੇ ਲਓ। ਅਤੇ ਹੁਣ ਆਪਾਂ ਗੱਲ ਕਰਨ ਲੱਗੇ ਹਾਂ ਬਹੁਤ ਹੀ ਜ਼ਿਆਦਾ ਮਸ਼ਹੂਰ ਬਲੋਗਰ ਦੀ, ਜਿਹਨੂੰ ਕਿ ਲੋਕ ਹੀ ਕਹਿੰਦੇ ਨੇ ਮਸ਼ਹੂਰ ਬਲੋਗਰ, ਵੈਸੇ ਲੱਗਦਾ ਤਾਂ ਹੈ ਨਹੀਂ ਉਹ, ਲੋਕਾਂ ਨੇ ਮਸ਼ਹੂਰ ਬਣਾਈ ਹੋਈ ਹੈਗੀ। ਅਤੇ ਆਪਾਂ ਦੇਖਦੇ ਹਾਂ ਉਹਦੇ ਮਤਲਬ ਕਿ ਇੰਟਰਵਿਊ ਦੇ ਵਿੱਚ ਉਹਦੀ ਗੱਲ ਹੋਈ ਹੋਈ ਹੈ ਕਿਸੇ ਦੇ ਦੁਆਰਾ। ਸੋ ਗੈਸ ਕਰਿਓ ਉਹ ਨਾ ਦੇਖ ਕੇ ਕਲਿੱਪ ਕਿਸੇ ਦੇ ਇੰਟਰਵਿਊ ਦੀ ਵੀ ਕਿਹੜੇ ਵਲੋਗਰ ਦੀ ਗੱਲ ਕੀਤੀ ਜਾ ਰਹੀ ਹੈ ਉਹਦੇ ਵਿੱਚ।
ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਹ ਚੀਜ਼ ਆ ਜਾਂਦੀ ਹੈ, ਜਦੋਂ ਲੋਕ ਪਿਆਰ ਸਤਿਕਾਰ ਦੇਣ ਲੱਗ ਜਾਂਦੇ ਆ ਨਾ, ਤਾਂ ਉਹਨਾਂ ਨੂੰ ਇਹ ਸਮਝਣ ਲੱਗ ਜਾਂਦੇ ਵੀ ਜੋ ਕੁਛ ਵੀ ਅਸੀਂ ਆ, ਵੀ ਲੋਕ ਤਾਂ ਸ਼ਾਇਦ ਉਹੀ ਤੁਰੇ ਫਿਰਦੇ ਆ, ਹਨਾ। ਤੇ ਚਲੋ ਮੈਂ ਨਾਮ ਵੀ ਲਾਈ ਕਿ ਵਿਚਾਰੇ ਤੁਸੀਂ ਰੰਗ ਰੂਪ ਦਾ ਮਜ਼ਾਕ ਨਾ ਬਣਾਓ, ਇਹ ਨਾ ਉਹ ਗੱਲ ਵੱਖਰੀ।
हे भगवान, ये क्या हो रहा है? मेहरबानी करके मुझे समझाइए, मेरी समझ में कुछ नहीं आ रहा है।
ਵੈਸੇ ਤਾਂ ਮੇਰੇ ਅਕੋਰਡਿੰਗ ਕਾਫੀ ਸਮਝ ਗਏ ਹੋਣੇ ਆ ਵੀ ਇੱਥੇ ਕਿਹਦੀ ਗੱਲ ਹੋ ਰਹੀ ਹੈ, ਅਤੇ ਜਿਨ੍ਹਾਂ ਨੂੰ ਨਹੀਂ ਸਮਝ ਲੱਗੀ ਹੈਗੀ ਉਹਨਾਂ ਨੂੰ ਮੈਂ ਦੱਸ ਦਿੰਦੀ ਹਾਂ ਵੀ ਕਿਹੜੇ ਵਲੋਗਰ ਦੀ ਇੱਥੇ ਗੱਲ ਹੋ ਰਹੀ ਹੈ। ਇੱਥੇ ਗੱਲ ਹੋ ਰਹੀ ਹੈ ਸੋਨੂ ਕੌਰ ਦੀ। ਇਹ ਜਿਹੜੀ ਕੁੜੀ ਬੈਠੀ ਹੈਗੀ, ਇਹਦਾ ਜਿਹਦਾ ਇੰਟਰਵਿਊ ਚੱਲ ਰਿਹਾ ਵਾ, ਇਹ ਵੀ ਸ਼ੋਰਟ ਪੰਜਾਬੀ ਸ਼ੋਰਟ ਵੀਡੀਓਜ਼ ਕਰਦੀ ਹੈ ਸ਼ੂਟ, ਅਤੇ ਪ੍ਰਵੀਨ ਨਾਮ ਆ ਇਹਦਾ। ਅਤੇ ਇਹਨੇ ਇੰਟਰਵਿਊ ਦਿੱਤੀ ਹੈ ਅਤੇ ਉਹਦੇ ਵਿੱਚ ਇਹਨੇ ਸੋਨੂ ਕੌਰ ਦੀ ਗੱਲ ਕੀਤੀ ਹੈਗੀ। ਅਤੇ ਕੀ ਕਿਹਾ ਇਹਨੇ ਸੋਨੂ ਕੌਰ ਦੇ ਬਾਰੇ, ਆਓ ਦੇਖਦੇ ਅੱਗੇ ਵੀ ਆਪਾਂ ਕੁਛ ਕਲਿੱਪਸ।
ਮੈਨੂੰ ਇਹ ਸੀ ਵੀ ਆਪਾਂ ਇੱਕ ਮੂਵੀ ਸ਼ੂਟ ਕਰੀਏ ਉਹਦੇ ਨਾਲ। ਮੈਂ ਉਹਨੂੰ ਕਾਲ ਕੀਤੀ, ਮੈਂ ਕਿਹਾ ਵੀ ਆਪਾਂ ਸ਼ੂਟ ਕਰਨਾ ਜੀ, ਕੀ ਹਿਸਾਬ ਕਿਤਾਬ ਆ? ਤੇ ਮੈਨੂੰ ਕਹਿੰਦੀ ਜੀ ਵੀਹ ਹਜ਼ਾਰ ਰੁਪਏ ਮੈਂ ਪਰ ਡੇ ਲੈਂਦੀ ਆ। ਮੈਂ ਕਿਹਾ ਵੀਹ ਹਜ਼ਾਰ ਰੁਪਏ ਪਰ ਡੇ ਸ਼ੂਟ ਦਾ? ਕਹਿੰਦੀ ਹਾਂਜੀ, ਤੇ ਆਉਣ ਜਾਣ ਦਾ ਜਿਹੜਾ ਟਰੈਵਲ ਆ ਪੱਚੀ ਸੌ ਉਹਦਾ, ਤੇ ਰਹਿਣ ਦਾ ਅਲੱਗ ਤੋਂ। ਮੈਂ ਕਿਹਾ ਇਹ ਤਾਂ ਬਜਟ ਹੀ ਬੜਾ ਹੁੰਦਾ, ਤੁਹਾਨੂੰ ਪਤਾ ਆਪਣਾ ਇੰਨਾ ਕਿੱਥੇ ਆ ਨਾ ਜੀ ਬਜਟ। ਮੈਂ ਕਿਹਾ ਇਹ ਤੁਹਾਡਾ ਕੋਈ ਲਿੰਕ ਹੈਗਾ? ਮੈਨੂੰ ਐਸਾ ਕੋਈ ਫੀਚਰ ਮੂਵੀ ਵਗੈਰਾ ਵਾਲਾ ਕੁਝ ਭੇਜ ਕੇ, ਉਹ ਤਾਂ ਮੈਨੂੰ ਵੀ ਪਤਾ ਕਿਹੜਾ ਫੀਚਰ ਮੂਵੀ 'ਚ ਕੰਮ ਕੀਤਾ।
घूम फिर करके फिर तनाव आ गया।
ਲੈ ਕਰ ਲਓ ਘਿਓ ਨੂੰ ਭਾਂਡਾ। ਕਹਿੰਦੀ ਅਸੀਂ ਉਹਨੂੰ ਪੁੱਛਿਆ, ਅਸੀਂ ਆਫਰ ਕੀਤੀ ਸੀ ਇੱਕ ਪੰਜਾਬੀ ਕੋਈ ਵੀਡੀਓ ਹੋਣੀ ਆ ਸ਼ੂਟ ਵਗੈਰਾ ਕਰਨ ਦੇ ਲਈ, ਅਤੇ ਕਹਿੰਦੀ ਮੈਂ ਵੀਹ ਹਜ਼ਾਰ ਪਰ ਡੇ ਲਿਆ ਕਰੂੰ। ਦੱਸ ਹੱਦ ਹੋ ਗਈ ਵੀ ਵੀਹ ਹਜ਼ਾਰ ਨੂੰ ਦੱਸ ਤੂੰ ਕਿ ਨਿਮਰਤ ਖਹਿਰਾ ਕਿ ਕਟਰੀਨਾ ਕੈਫ ਆ ਵੀ ਤੂੰ ਵੀਹ ਹਜ਼ਾਰ ਪਰ ਡੇ ਲਿਆ ਕਰੇਂਗੀ? ਵੀਹ ਹਜ਼ਾਰ ਵਾਲੀ ਦੱਸ ਤੇਰੇ ਵਿੱਚ ਕੀ ਗੱਲ ਆ? ਤੂੰ ਸ਼ੁਕਰ ਕਰ ਮਾੜੇ ਮੋਟੇ ਤੇਰੇ ਵਲੋਗ ਚੱਲਣ ਲੱਗ ਗਏ, ਤੇਰੀਆਂ ਰੀਲਾਂ ਚੱਲਣ ਲੱਗ ਗਈਆਂ ਅਤੇ ਤੂੰ ਰੋਟੀ ਪੈ ਗਈ, ਤੇਰੇ ਚਾਰ ਛਿੱਲੜ ਬਣਨ ਲੱਗ ਗਏ, ਚਾਰ ਪੈਸੇ ਬਣਨ ਲੱਗ ਗਏ। ਤੂੰ ਤਾਂ ਸਮਝਣ ਪਤਾ ਨਹੀਂ ਕੀ ਲੱਗ ਗਈ ਆਪਦੇ ਆਪ ਨੂੰ। ਵੀਹ ਹਜ਼ਾਰ ਲੈਣ ਨੂੰ ਦੱਸ ਤੂੰ ਕੀ ਗਾਹਾਂ ਬਾਲੀਵੁੱਡ ਫਿਲਮਾਂ ਦੇ ਵਿੱਚ ਜਾਂ ਪੋਲੀਵੁੱਡ ਫਿਲਮਾਂ ਦੇ ਵਿੱਚ ਕੰਮ ਕੀਤਾ ਹੋਇਆ ਵਾ, ਤੈਨੂੰ ਕੰਮ ਮਿਲਿਆ ਹੋਇਆ ਵਾ ਵੀ ਤੈਨੂੰ ਵੀਹ ਵੀਹ ਹਜ਼ਾਰ ਦੇਵੇ ਅਗਲਾ? ਮੈਨੂੰ ਲੱਗਦਾ ਜਿਹੜੇ ਇੰਨੇ ਇੱਕ ਮਤਲਬ ਕਿ ਛਵੀ ਬਣ ਗਈ ਲੋਕਾਂ ਦੇ ਵਿੱਚ ਜਿਹਨੇ ਪੰਜਾਬੀ ਸ਼ੋਰਟ ਸ਼ੋਰਟ ਵੀਡੀਓਜ਼ ਵਾਲਿਆਂ ਦੀ, ਆਰਟਿਸਟ ਦੀ, ਉਹ ਇੰਨੇ ਤਾਂ ਮੈਨੂੰ ਲੱਗਦਾ ਉਹ ਨਹੀਂ ਲੈਂਦੇ ਹੋਣੇ ਜਿ ਜਿੱਡਾ ਮੂੰਹ ਤੂੰ ਅੱਡ ਲਿਆ ਵੀ ਮੈਨੂੰ ਵੀਹ ਹਜ਼ਾਰ ਚਾਹੀਦਾ ਵਾ ਪਰ ਡੇ। ਜਿਹੜੇ ਕਹਿੰਦੇ ਨੇਗੇ ਨਾ ਸ ਸੋਨੂੰ ਵਿਚਾਰੀ ਉਹ ਗਰੀਬ ਨੇ, ਗਰੀਬ ਨੇ, ਉਹਨਾਂ ਦੇ ਕੋਲ ਕੁਛ ਹੈ ਨਹੀਂ ਗਾ, ਉਹ ਦੇਖ ਲਓ ਇਹਨਾਂ ਦੀਆਂ ਫੀਸਾਂ ਦੇਖ ਲਓ, ਪ੍ਰਮੋਸ਼ਨਾਂ ਦੀਆਂ ਕਿੰਨੀਆਂ ਕਿੰਨੀਆਂ ਲੈਂਦੇ ਨੇ ਇਹ, ਸ਼ੋਰਟ ਵੀਡੀਓਜ਼ ਦੀਆਂ ਕਿੰਨੇ ਕਿੰਨੇ ਪੈਸੇ ਲੈਂਦੇ ਨੇ ਅਤੇ ਕਿੰਨੇ ਇਹਨਾਂ ਨੂੰ ਵਲੋਗਾਂ ਦੇ ਆਉਂਦੇ ਹੋਣਗੇ। ਹਜੇ ਕਿਹੜੇ ਪਾਸਿਓਂ ਗਰੀਬ ਰਹਿ ਗਏ? ਇਹ ਲੋਕਾਂ ਦੇ ਸਿਰ 'ਤੇ ਚੜ੍ਹ ਕੇ ਮੁੜ ਕੇ ਲੋਕਾਂ ਦੇ ਸਿਰ 'ਤੇ ਹੀ ਨੱਚਦੇ ਆ, ਲੋਕਾਂ ਨੂੰ ਹੀ ਐਟੀਟਿਊਡ ਦਿਖਾਉਂਦੇ ਆ। ਜਿਹੜੇ ਵਲੋਗਾਂ ਦੇ ਵਿੱਚ ਇਹਨਾਂ ਨੂੰ ਕਰਦੇ ਆ ਰਹਿੰਦੇ ਆ ਨਾ, ਨਾਈਸ ਦੀਦੀ, ਨਾਈਸ ਦੀਦੀ, ਨਾਈਸ ਦੀਦੀ, ਬਹੁਤ ਵਧੀਆ, ਤੁਸੀਂ ਬਹੁਤ ਸੋਹਣੇ ਹੋ, ਇਹੋ ਜਿਹੇ comment ਪੜ੍ਹ ਪੜ੍ਹ ਕੇ ਚਾਮਲਦੀਆਂ ਨੇ ਇਹੋ ਜਿਹੀਆਂ ਵੀ ਸਾਨੂੰ ਲੋਕ ਵਧੀਆ ਪਸੰਦ ਕਰਦੇ ਨੇਗੇ।
ਲਿੰਕ ਕਿਰਨਾ ਬਠਿੰਡਾ ਵਾਲਿਆਂ ਨਾਲ ਭੇਜਿਆ ਤੇ ਮੈਂ ਕਿਹਾ ਭੈਣੇ ਆਪਣਾ ਬਜਟ ਨਹੀਂ ਹੈਗਾ, ਤੇ ਕਹਿੰਦੇ ਚਲੋ ਠੀਕ ਆ। ਉਹਨੇ ਇੰਨਾ ਰੂਡਲੀ ਬਿਹੇਵੀਅਰ 'ਚ ਨਾ ਮੇਰੇ ਨਾਲ ਗੱਲ ਕੀਤੀ ਵੀ ਮੈਨੂੰ ਉਹ ਚੀਜ਼ ਵਧੀਆ ਨਹੀਂ ਲੱਗੀ ਵੀ ਸੋਨੂ ਕੌਰ ਮੈਨੂੰ ਆਪਾਂ ਨਹੀਂ ਕਹਿੰਦੇ ਵੀ ਚਲੋ ਦੌਰ ਸਭ ਦੇ ਵਿੱਚ ਆਉਂਦਾ, ਮੈਨੂੰ ਪਤਾ ਮੈਂ ਕਿੰਨੇ ਉਤਰਾਅ ਚੜ੍ਹਾਅ ਗਰੀਬੀ ਦੇ ਦਿਨ ਸਾਰਿਆਂ ਨੇ ਕੱਟੇ ਆ ਸਰ। ਜੇ ਮੈਂ ਕਹਾਂ ਮੈਂ ਅੱਜ ਕੋਈ ਬਾਹਲੀ ਲੈਣ ਲਾਉਣ ਤਾਂ ਮੈਂ ਵੀ ਨਹੀਂ ਹੈਗੀ, ਆਪਾਂ ਸਾਰੇ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ ਨਹੀਂ। ਤੇ ਉਹ ਕੁੜੀ ਨੇ ਮੈਂ ਕਿਹਾ ਇੰਨਾ ਐਟੀਟਿਊਡ ਵੀ ਮੈਨੂੰ ਇਹ ਗੱਲ ਉਹਦੀ ਵਧੀਆ ਨਹੀਂ ਲੱਗੀ। ਅੱਜ ਮੈਂ ਪੋਡਕਾਸਟ 'ਚ ਡਾਇਰੈਕਟ ਕਹਿ ਰਹੀ ਹਾਂ, ਜੇ ਇਹਦੀ ਗੁੱਸਾ ਕਰਦੀ ਕਰੀ ਜਾਵੇ ਵੀ ਬਾਈ ਜੇ ਆਪਾਂ ਬਣੇ ਨਾ ਆਡੀਅੰਸ ਦੇ ਸਿਰ ਤੋਂ ਬਣਿਆ, ਵੀਹ ਹਜ਼ਾਰ ਜੇ ਕਹੀਏ ਨਾ ਕੋਈ ਛੋਟੀ ਮੋਟੀ ਰਕਮ ਤਾਂ ਹੈ ਨਹੀਂ, ਬਾਹਲਾ ਕਰਦੇ ਤੂੰ ਪੰਜ ਹਜ਼ਾਰ ਸੱਤ ਹਜ਼ਾਰ ਕਹਿ ਦੇ ਵੀ ਓਕੇ ਬਈ ਤੂੰ ਲੈ ਲਾ ਹਨਾ, ਉੱਤੋਂ ਦੀ ਨਖਰਾ ਸੋਨੂ ਕੌਰ ਦੀ ਵਧੀਆ ਨਹੀਂ ਲੱਗੀ।
ਦੱਸ ਐਟੀਟਿਊਡ ਦਿਖਾਉਣ ਨੂੰ ਦੱਸ ਇਹ ਐਡੀ ਕੀ ਮਹਾਨ ਹਸਤੀ ਹੈ ਵੀ ਇਹ ਐਟੀਟਿਊਡ ਦਿਖਾਉਂਦੀ ਹੈਗੀ? ਲੋਕਾਂ ਦੇ ਸਿਰ 'ਤੇ ਬਣੀ ਹੈ। ਸਹੀ ਗੱਲ, ਬਿਲਕੁਲ ਸਹੀ ਗੱਲ ਕਹੀ ਹੈ ਇਸ ਕੁੜੀ ਨੇ ਵੀ ਲੋਕਾਂ ਦੇ ਆਡੀਅੰਸ ਦੇ ਸਿਰ 'ਤੇ ਬਣਦੇ ਹਾਂ ਅਸੀਂ ਸਾਰੇ, ਹੈ ਨਾ। ਜੇ ਆਡੀਅੰਸ ਤੁਹਾਨੂੰ ਦੇਖਦੀ ਹੈ, ਤੁਹਾਨੂੰ ਦੇਖਣਾ ਪਸੰਦ ਕਰਦੀ ਹੈ, ਫੇਰ ਹੀ ਤੁਸੀਂ ਮਾੜਾ ਮੋਟਾ ਚੱਲਦੇ ਹੋ, ਤੁਹਾਡੇ ਵਲੋਗਸ, ਤੁਹਾਡੀਆਂ ਸ਼ੋਰਟ ਮੂਵੀਜ਼ ਚੱਲਦੀਆਂ ਨੇਗੀਆਂ। ਜੇ ਤੁਹਾਨੂੰ ਕੋਈ ਦੇਖੇ ਨਾ ਤਾਂ ਫਿਰ ਤੁਸੀਂ ਕਿੱਥੋਂ ਚੱਲੋ, ਕਿੱਥੋਂ ਤੁਹਾਨੂੰ ਚਾਰ ਪੈਸੇ ਬਣਨ? ਅਤੇ ਇਹ ਕਾਲੋ ਇੰਨੇ ਇੰਨੀਆਂ ਆਕੜਾਂ ਦਿਖਾਉਂਦੀ ਹੈ ਇਹ, ਇੰਨਾ ਐਟੀਟਿਊਡ, ਅਤੇ ਵੀਹ ਹਜ਼ਾਰ ਮੰਗਦੀ ਆ ਇਹ ਪਰ ਡੇ। ਅਤੇ ਜੇ ਸੋਚਿਆ ਜਾਵੇ, ਇਹ ਆਪਦੇ ਦਿਮਾਗ ਨਾਲ ਮਾੜਾ ਮੋਟਾ ਸੋਚੇ ਇਹ ਵੀ ਨਾ ਤੇਰੀ ਅਕਲ ਚੱਜ ਦੀ, ਨਾ ਸ਼ਕਲ ਚੱਜ ਦੀ, ਨਾ ਤੇਰੀ ਆਵਾਜ਼ ਚੱਜ ਦੀ, ਹੈਗਾ ਕੀ ਆ ਤੇਰੇ ਵਿੱਚ? ਨਾ ਕੋਈ ਇਹਨਾਂ, ਚੱਲ ਇਹ ਸਾਰੀਆਂ ਚੀਜ਼ਾਂ ਵੀ ਛੱਡ, ਰੰਗ ਰੂਪ ਆਪਾਂ ਕਹਿ ਦਿੰਦੇ ਹਾਂ ਰੱਬ ਦੀ ਦੇਣ ਹੁੰਦੀ ਹੈ, ਇਹਨਾਂ ਸਾਰੀਆਂ ਚੀਜ਼ਾਂ ਨੂੰ ਜੇ ਇੱਕ ਸਾਈਡ 'ਤੇ ਰੱਖ ਦਈਏ ਤਾਂ ਫਿਰ ਹੋਰ ਤੇਰੇ ਵਿੱਚ ਟੈਲੈਂਟ ਕਿਹੜਾ ਵਾ ਵੀ ਹਾਂ ਜੇ ਆਪਾਂ ਕਹਿ ਦਈਏ ਵੀ ਉਸ ਟੈਲੈਂਟ ਦੇ ਬਿਹਾਫ 'ਤੇ ਤੇਰੇ ਵਿੱਚ ਐਟੀਟਿਊਡ ਆਇਆ ਹੋਇਆ ਵਾ।
ਕਾਹਦਾ ਐਟੀਟਿਊਡ ਆ, ਤੂੰ ਦੱਸ ਤਾਂ ਸਹੀ ਲੋਕਾਂ ਨੂੰ। ਜੇ ਕਿਤੇ ਇਹ YouTube ਵਗੈਰਾ ਬੰਦ ਹੋ ਗਿਆ ਨਾ, ਤੇ ਮੁੜ ਕੇ ਇਹਨੇ ਉਹੀ ਮੁੜ ਕੇ ਫੇਰ ਇਹਨੇ ਆਪਦੀ ਔਕਾਤ ਚੇਤੇ ਕਰਨੀ ਆ, ਜਿਵੇਂ ਇਹ ਪਹਿਲਾਂ ਰੋਂਦੀ ਹੁੰਦੀ ਸੀਗੀ, ਰੋਂਦੀ ਫਿਰਦੀ ਹੁੰਦੀ ਸੀਗੀ ਇੰਟਰਵਿਊ ਦੇ ਵਿੱਚ, ਸਾਡੇ ਕੋਲ ਕੁਛ ਨਹੀਂ, ਸਾਡੇ ਕੋਲ ਕਈ ਵਾਰ ਰੋਟੀ ਖਾਣ ਨੂੰ ਪੈਸੇ ਨਹੀਂ ਹੁੰਦੇ, ਜੇ ਉਹ ਫਲਾਨਾ ਧਮਕਾਨਾ। ਤੇ ਜੇ ਹੁਣ ਇਹਨੂੰ ਜੇ ਮਾੜਾ ਮੋਟਾ ਚੱਲ ਪਈ ਤੇ ਫਿਰ ਹੁਣ ਇਹ ਪਤਾ ਨਹੀਂ ਬਣੀ ਕੀ ਫਿਰਦੀ ਹੈ ਵੀ ਖਨੀ ਮੈਂ ਕੀ ਐਸ਼ਵਰੀਆ ਰਾਏ ਆਂਗੀ। ਹੁਣ ਇੱਥੇ ਮੈਨੂੰ ਤਾਂ ਇਹ ਕੁੜੀ ਦੀਆਂ ਗੱਲਾਂ ਬਿਲਕੁਲ ਸਹੀ ਲੱਗੀਆਂ, ਪਰ ਆਏਂ ਨਹੀਂ ਪਤਾ ਵੀ ਸੋਨੂ ਕੌਰ ਇਹਦੀ ਇਹ ਦੇਖ ਕੇ ਥੋੜ੍ਹੀਆਂ ਜਿਹੀਆਂ ਕਲਿੱਪਸ ਇਹ ਇਹਦੇ ਇਹਦੇ 'ਤੇ ਵੀ ਰਿਪਲਾਈ ਦੀ ਵੀਡੀਓ ਬਣਾ ਕੇ ਪੱਚੀ ਤੀਹ ਮਿੰਟਾਂ ਦੀ ਚਾੜ੍ਹ ਦੇਵੇ ਆਪਦੇ ਚੈਨਲ 'ਤੇ, ਮੈਨੂੰ ਐਂ ਕਹਿ ਤਾ, ਐਂ ਕਹਿ ਤਾ, ਮੈਂ ਆਏ ਨਹੀਂ ਸੀ। ਅਤੇ ਇੱਕ ਗੱਲ ਹੋਰ, ਇਹ ਆਪਦੇ ਵਲੋਗਾਂ ਦੇ ਵਿੱਚ ਕਿੰਨਾ ਹੈ ਨਾ ਸਵੀਟਲੀ ਬੋਲਦੀ ਹੈ, ਕਿੰਨਾ ਪਿਆਰ ਨਾਲ ਬੋਲਦੀ ਹੈਗੀ ਆਡੀਅੰਸ ਨਾਲ। ਇੱਕ ਬਾਕੀ ਤਾਂ ਇਹ ਪਤਾ ਹੀ ਹੈ ਜਿਵੇਂ ਬੋਲਦੀ ਹੈ, ਕਿੰਨੀ ਕੁ ਰਿਸਪੈਕਟ ਦਿੰਦੀ ਆ ਨਾ ਆਪਦੇ ਨਾਲ ਦਿਆਂ ਨੂੰ, ਪਰ ਆਡੀਅੰਸ ਨੂੰ ਇਹ ਬੜੇ ਪਿਆਰ ਨਾਲ ਬੋਲਦੀ ਹੈਗੀ। ਅਤੇ ਮ ਅਤੇ ਹੁਣ ਇਹ ਜਿਹੜੇ ਇਹਨੂੰ ਕਹਿੰਦੇ ਆ ਨਾਈਸ ਦੀ ਨਾਈਸ ਦੀ, ਬਹੁਤ ਵਧੀਆ ਤੁਸੀਂ, ਬਹੁਤ ਵਧੀਆ, ਉਹ ਦੇਖਣ ਦੇਖਣ ਇਹਦੀ ਅਸਲੀਅਤ ਵੀ ਕੀ ਹੈਗੀ, ਇਹ ਕਿੰਨਾ ਕੁ ਪਿਆਰ ਨਾਲ ਬੋਲਦੀ ਆ। ਉਹ ਅਗਲੀ ਕਹਿੰਦੀ ਮੈਂ ਸਿਰਫ ਇੰਨੀ ਗੱਲ ਕਹੀ ਵੀ ਮੇਰਾ ਬਜਟ ਨਹੀਂ ਹੈਗਾ ਇੰਨਾ, ਅਤੇ ਮੈਨੂੰ ਇੰਨਾ ਰੂਡਲੀ ਬੋਲੀ। ਅਤੇ ਦੇਖੋ, ਜੇ ਸਮਝਦਾਰ ਹੋਵੇ, ਕਵੇ ਚਲੋ ਕੋਈ ਗੱਲ ਨਹੀਂ, ਤੁਹਾਡਾ ਨਹੀਂ ਬਜਟ ਹੈਗਾ, ਇਹਦੇ ਵਿੱਚ ਐਟੀਟਿਊਡ ਦਿਖਾਉਣ ਵਾਲੀ ਕੀ ਗੱਲ ਆ? ਸੋ ਅੱਜ ਦੀ ਵੀਡੀਓ ਇੰਨੀ ਕੁ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਰ ਲਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਤੇ comment ਕਰਕੇ ਦੱਸਿਓ ਨੈਕਸਟ ਵੀਡੀਓ ਤੁਹਾਨੂੰ ਕਿਹੜੇ ਵਲੋਗਰ ਤੇ ਚਾਹੀਦੀ ਹੈਗੀ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।